ਇਸ ਥੱਪੜ ਦਾ ਜ਼ਿੰਮੇਵਾਰ ਅਸਲ 'ਚ ਹੈ ਕੌਣ? ਉਸ ਮੌਕੇ ਚੰਡੀਗੜ੍ਹ ਏਅਰਪੋਰਟ ਤੇ ਵਾਪਰਿਆ ਕੀ?
ਉਹ ਮੇਕਅਪ ਇੱਕ ਪਾਸੇ ਕੀਤਾ, ਦੋਵੇਂ ਪਾਸੇ ਕਰਨਾ ਚਾਹੀਦਾ ਸੀਗਾ। ਕਿਤੇ ਇੱਕ ਸਿਰ ਦੇ ਉੱਤੇ ਵੀ ਧਰ ਦੇਣਾ ਚਾਹੀਦਾ ਸੀ ਤਾਂ ਕਿ ਮੂੰਹ ਹੀ ਸਾਰਾ ਲਾਲ ਹੋ ਜਾਂਦਾ ਤੇ ਇਹਨੂੰ ਦੁਬਾਰਾ ਮੇਕਅਪ ਦੀ ਲੋੜ ਨਾ ਪੈਂਦੀ। ਇਹਦੇ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਚਪੇੜ ਸਮਾਗਮ ਹੋ ਗਿਆ। ਜਿੱਤਣ ਤੋਂ ਬਾਅਦ ਲੋਕਾਂ ਨੂੰ ਹਾਰ ਪੈਂਦੇ ਆ। ਇਹ ਪਹਿਲੀ ਉਹ ਐਮਪੀ ਹੋਏਗੀ ਜਿਹਦੇ ਚਪੇੜਾਂ ਪੈ ਗਈਆਂ। ਜਿਹੜੀ ਟਿਕਟ ਲੈਣੀ ਸੀ ਉਦੋਂ ਵੀ ਆਪਣੀ ਜ਼ੁਬਾਨ ਇੰਨੀ ਕੁ ਲੰਬੀ ਕੀਤੀ, ਇੰਨੀ ਕੁ ਪਾਲਸ਼ਾਂ ਮਾਰੀਆਂ ਤੇ ਸਾਡੀ ਜਿਹੜੀ ਆ ਉਹ ਕਿਸਾਨੀ ਦੇ ਵਿਰੁੱਧ ਬਿਆਨ ਦਿੱਤੇ ਤੇ ਅੱਜ ਇਹ ਨੌਬਤ ਤਾਂ ਆਈ।
जो आतंकवाद और उग्रवाद पंजाब में बढ़ रहा है, how do we handle that?
ਜਦੋਂ ਅਸੀਂ ਦੇਸ਼ ਵਾਸਤੇ ਲੜੀਏ ਤੇ ਸ਼ਹੀਦ, ਇਹਨਾਂ ਵਾਸਤੇ ਲੜੀਏ ਤੇ ਫਰਿਸ਼ਤੇ, ਆਪਣੇ ਵਾਸਤੇ ਲੜੀਏ ਤੇ ਖਾਲਿਸਤਾਨੀ। ਸਾਥੀਆਂ ਦੇ ਬਿਆਨ ਵੀ ਦਰਜ ਹੋਣੇ ਚਾਹੀਦੇ ਨੇ ਕਿ ਨਾਲ ਦੇ ਸਾਥੀ ਕੀ ਕਹਿੰਦੇ ਆ ਵੀ ਕੰਗਨਾ ਰਣੌਤ ਗਲਤ ਸੀ ਕਿ ਜਾਂ ਬੀਬੀ ਗਲਤ ਸੀ।
ਪਰ ਜਦੋਂ ਕੋਈ ਸੁਰੱਖਿਆ ਕਰਮੀ ਆਪਣਾ ਭਰੋਸਾ ਤੋੜ ਦੇਵੇ, ਵਿਸ਼ਵਾਸ ਤੋੜ ਦੇਵੇ, ਇਦਾਂ ਤਾਂ ਸੁਰੱਖਿਆ ਕਰਮੀ ਜਿਹੜੇ ਨੇ ਉਹਨਾਂ ਦੇ ਉੱਪਰ ਵੀ ਸ਼ੰਕਾ ਹੋਣੀ ਸ਼ੁਰੂ ਹੋ ਜਾਏਗੀ। ਇਹ ਜਿਹੜੀ ਕੁਲਵਿੰਦਰ ਕੌਰ ਆ, ਇਹ ਵੀ ਸਿੱਖ ਪਰਿਵਾਰ ਦੇ ਨਾਲ ਜੁੜੀ ਹੈ, ਬੈਕਗ੍ਰਾਉਂਡ ਸਿੱਖ ਪਰਿਵਾਰ ਦੇ ਨਾਲ ਹੈਗੀ ਆ। ਤਾਂ ਕਿਤੇ ਨਾ ਕਿਤੇ ਸਵਾਲ ਤਾਂ ਖੜੇ ਹੋਣਗੇ ਵੀ ਸਿੱਖ ਅਸੀਂ ਸੁਰੱਖਿਆ ਲਈ ਖੜੇ ਕੀਤੇ ਨੇ ਕਿ ਜਾਂ ਫਿਰ ਅਸੀਂ ਖਤਰਾ ਮੁੱਲ ਲੈ ਲਿਆ।
ਜਿਹੜਾ ਵਾਰ ਕੀਤਾ ਗਿਆ ਕੜੇ ਵਾਲੇ ਹੱਥ ਨਾਲ, ਉਹਦੀ ਆਵਾਜ਼ ਅੱਜ ਦਿੱਲੀ ਤੱਕ ਨਹੀਂ ਰਹੀ, ਪੂਰੇ ਵਰਲਡ ਤੱਕ ਗਈ ਆ।
ਜਿਹੜੀ ਸੀਆਈਐਸਐਫ ਦੀ ਸੁਰੱਖਿਆ ਮੁਲਾਜ਼ਮ ਸੀ, ਕਰਮੀ ਸੀ, ਉਹ ਤੇ ਇੱਕ ਤੇ ਹੋ ਗਈ ਸਸਪੈਂਡ, ਦੂਜੀ ਹੁਣ ਅੱਗੋਂ ਉਹਦੇ ਤੇ ਗਾਜ ਵੀ ਡਿੱਗਣ ਵਾਲੀ ਹੈ, ਕਾਰਵਾਈ ਵੀ ਕੋਈ ਵੱਡੀ ਹੋਣ ਵਾਲੀ ਹੈ।
ਸਿੱਖ ਕੌਮ ਦਾ ਇਤਿਹਾਸ ਰਿਹਾ ਕਿ ਜਦੋਂ ਅਸੀਂ ਕਿਸੇ ਜੰਗ 'ਚ ਉਤਰਨਾ, ਅਸੀਂ ਕਦੀ ਕੋਈ ਆਪਣਾ ਫਾਇਦਾ ਨਹੀਂ ਦੇਖਦੇ, ਕਦੀ ਕੋਈ ਨੁਕਸਾਨ ਨਹੀਂ ਦੇਖਦੇ। ਦੀਪ ਸਿੱਧੂ ਜੀ ਨੇ ਇੱਕ ਗੱਲ ਕਹੀ ਸੀਗੀ ਵੀ ਬਿੱਲੀ ਭਾਵੇਂ ਦੁੱਧ ਪੀਜੇ ਨਾ, ਸਾਨੂੰ ਉਹ ਰੜਕਦੀ ਨਹੀਂ। ਜਦੋਂ ਦੁੱਧ ਪੀ ਕੇ ਸਾਡੀ ਅੱਖਾਂ 'ਚ ਸਾਹਮਣੇ ਬਹਿ ਕੇ ਮੁੜ ਕੇ ਉਹ ਬਨੇਰੇ ਦੇ ਉੱਤੇ ਮੁੱਛਾਂ ਨੂੰ ਤਾਂਹ ਠਾਂਹ ਜਿਹਾ ਕਰਦੀ ਆ ਨਾ, ਜਦੋਂ ਮੁੱਛਾਂ ਨੂੰ ਤਾਜ਼ਾ ਦਿੰਦੀ ਆ, ਫਿਰ ਫਿਰ ਉਹਦਾ ਜਵਾਬ ਦੇਣਾ ਕਿਤੇ ਸਾਡਾ ਜ਼ਰੂਰ ਬਣਦਾ ਆ। ਜਿਹੜੇ ਲਫ਼ਜ਼ ਇਹਦੇ ਵੱਲੋਂ ਬੋਲੇ ਗਏ ਹੋਣ ਜਾਂ ਕੋਈ ਉਸ ਨੂੰ ਇਦਾਂ ਦੀ ਟੌਂਚ ਮਾਰੀ ਹੋਵੇ, ਤੇ ਫਿਰ ਉਸ ਟੌਂਚ ਦਾ ਜਵਾਬ ਇੱਕ ਸ਼ੇਰਨੀ ਨੇ ਆਪਣੇ ਪੰਜਾ ਮਾਰ ਕੇ ਦਿੱਤਾ। ਆਪੇ ਹੀ ਇਹਨਾਂ ਨੇ ਆਪਣਾ ਝੱਗਾ ਚੁੱਕ ਲਿਆ ਤੇ ਅੱਜ ਜਿਹੜੀ ਖੇਹ ਸਿਰ 'ਚ ਪੈਣ ਡਈ ਆ, ਉਹ ਸਾਰੀ ਦੁਨੀਆ ਦੇ ਵਿੱਚ ਸਾਹਮਣੇ।
ਖੁਦ ਨਾਗ ਛੇੜ ਕੇ ਆਖਣ ਸਾਡੇ ਲੜਿਆ ਕਿਉਂ, ਇਹ ਕਿਉਂ ਨਹੀਂ ਸੋਚਿਆ ਕਿ ਪੈਰ ਪੂਛ ਤੇ ਧਰਿਆ ਕਿਉਂ? ਇਹ ਜਿਹੜਾ ਥੱਪੜ ਕਾਂਡ ਹੋਇਆ, ਜਿਸ ਥੱਪੜ ਦੀਆਂ ਗੂੰਜਾਂ ਦੇ ਨਾਲ ਕਈਆਂ ਦੇ ਕੰਨਾਂ 'ਚ ਸਾਂ ਸਾਂ ਹੋ ਰਹੀ ਹੈ, ਕਈਆਂ ਦੇ ਕੰਨਾਂ 'ਚ ਝੱਪੇ ਆ ਗਏ ਨੇ ਤੇ ਕਈਆਂ ਦੇ ਕੰਨ ਖੁੱਲ੍ਹ ਚੁੱਕੇ ਨੇ, ਔਰ ਕਈਆਂ ਦੇ ਇਸ ਵੇਲੇ ਤਰ੍ਹਾਂ ਤਰ੍ਹਾਂ ਦੇ ਕਮੈਂਟਾਂ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਸੋਸ਼ਲ ਮੀਡੀਆ ਭਰਿਆ ਪਿਆ ਹੈ। ਆਖਿਰ ਇਹ ਨੌਬਤ ਆਈ ਕਿਉਂ? ਸਵਾਲ ਵੱਡਾ ਹੈ ਕਿ ਇਸ ਥੱਪੜ ਦਾ ਜ਼ਿੰਮੇਵਾਰ ਅਸਲ 'ਚ ਹੈ ਕੌਣ? ਉਸ ਮੌਕੇ ਚੰਡੀਗੜ੍ਹ ਏਅਰਪੋਰਟ ਤੇ ਵਾਪਰਿਆ ਕੀ? ਦੋਨਾਂ 'ਚ ਬਹਿਸ ਹੋਈ ਕਿਉਂ? ਤਕਰਾਰ ਇੰਨੀ ਵਧੀ ਕਿਉਂ ਕਿ ਆਖਿਰ ਇਹ ਮਾਮਲਾ ਥੱਪੜ ਤੱਕ ਜਾ ਪਹੁੰਚਿਆ? ਔਰ ਇਹ ਥੱਪੜ ਦੀਆਂ ਗੂੰਜਾਂ ਇੰਨੀ ਜ਼ੋਰਦਾਰ ਸੀ, ਇਹ ਥੱਪੜ ਦਾ ਧਮਾਕਾ, ਇਹ ਚਪੇੜ ਦਾ ਧਮਾਕਾ ਇੰਨਾ ਜ਼ਬਰਦਸਤ ਸੀਗਾ ਕਿ ਕੱਲ੍ਹ ਛੇ ਜੂਨ ਸੀ, ਔਰ ਇਹ ਛੇ ਜੂਨ ਕੱਲ ਲੋਕਾਂ ਨੂੰ ਥੱਪੜ ਤੋਂ ਬਾਅਦ ਜਿਵੇਂ ਥੋੜਾ ਜਿਹਾ ਧਿਆਨ ਹੀ, ਰੁਝਾਨ ਹੀ ਥੱਪੜ ਵਾਲੇ ਪਾਸੇ ਚਲਾ ਗਿਆ। ਔਰ ਉਧਰਲੇ ਪਾਸੇ ਭਾਵੇਂ ਦਿੱਲੀ ਦੇ ਵਿੱਚ ਨਵੀਂ ਸਰਕਾਰ ਸਹੁੰ ਚੁੱਕਣ ਦੇ ਪ੍ਰੋਗਰਾਮ ਬਣਾ ਰਹੀ ਹੈ, ਹੈਡਲਾਈਨਾਂ ਕੁਝ ਹੋਰ ਚੱਲ ਰਹੀਆਂ ਨੇ, ਪਰ ਜਿਵੇਂ ਹੀ ਥੱਪੜ ਵੱਜਦਾ ਤੇ ਸਾਰੀਆਂ ਹੀ ਖਬਰਾਂ ਫਿੱਕੀਆਂ ਪੈ ਗਈਆਂ। ਆਖਿਰ ਇਹ ਥੱਪੜ 'ਚ ਐਸਾ ਹੈ ਕੀ ਸੀ? ਇਹ ਥੱਪੜ ਇੰਨਾ ਜ਼ਬਰਦਸਤ ਬਣ ਕਿਵੇਂ ਗਿਆ? ਔਰ ਇਸ ਥੱਪੜ ਤੋਂ ਬਾਅਦ ਜਿਹੜੇ ਸ਼ਬਦ ਕੰਗਨਾ ਰਣੌਤ ਨੇ ਕਹੇ ਨੇ ਵੀ ਪੰਜਾਬ ਦੇ ਵਿੱਚ ਅੱਤਵਾਦ ਵੱਧ ਰਿਹਾ ਹੈ, ਇਹਨੂੰ ਹੈਂਡਲ ਕਿਵੇਂ ਕਰਾਂਗੇ, ਇਹਦੇ ਮਾਇਨੇ ਕੀ ਨੇ? ਕੀ ਪੰਜਾਬ 'ਚੋਂ ਇਲੈਕਸ਼ਨਾਂ ਖਤਮ ਹੋਣ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜਾ ਖਾਸ ਕਰਕੇ ਸਿੱਖ ਨੌਜਵਾਨ ਨੇ ਉਹ ਕਿਸੇ ਨਿਸ਼ਾਨੇ ਤੇ ਆਉਣ ਵਾਲੇ ਨੇ? ਸੋ ਇਹਦੇ ਉੱਪਰ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਚਰਚਾ ਕਰਨ ਲਈ ਬੀਕੇਯੂ ਚੜੂਨੀ ਦੇ ਯੂਥ ਪੰਜਾਬ ਪ੍ਰਧਾਨ ਇੰਦਰਪਾਲ ਸਿੰਘ ਬੈਂਸ ਸਾਡੇ ਸਟੂਡੀਓ 'ਚ ਮੌਜੂਦ ਨੇ। ਬੈਂਸ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਚਪੇੜਾਂ ਵਾਲਾ ਕਾਂਡ ਹੋ ਗਿਆ ਜੀ, ਚਪੇੜ ਵੱਜੀ ਹੈ ਕੱਲ ਜਿਹੜੀ ਐਕਟਰੈਸ ਕੰਗਨਾ ਰਣੌਤ, ਜਿਹੜੀ ਤਾਜ਼ਾ ਤਾਜ਼ਾ ਅਜੇ ਐਮਪੀ ਬਣ ਕੇ ਪਹਿਲੀ ਵਾਰੀ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਅਜੇ ਪਹੁੰਚੀ ਹੈ, ਤੇ ਜਿਹੜੇ ਸੁਰੱਖਿਆ ਕਰਮੀ ਹੈ, ਸੁਰੱਖਿਆ ਕਰਮੀਆਂ ਦਾ ਕੰਮ ਹੁੰਦਾ ਸੁਰੱਖਿਆ ਦੇਣੀ, ਪਰ ਜਦੋਂ ਕੋਈ ਸੁਰੱਖਿਆ ਕਰਮੀ ਆਪਣਾ ਭਰੋਸਾ ਤੋੜ ਦੇਵੇ, ਵਿਸ਼ਵਾਸ ਤੋੜ ਦੇਵੇ, ਇੱਦਾਂ ਤਾਂ ਸੁਰੱਖਿਆ ਕਰਮੀ ਜਿਹੜੇ ਨੇ ਉਹਨਾਂ ਦੇ ਉੱਪਰ ਵੀ ਸ਼ੰਕਾ ਹੋਣੀ ਸ਼ੁਰੂ ਹੋ ਜਾਏਗੀ। ਸੋ ਇਹ ਤੋਂ ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਤੁਸੀਂ ਇਸ ਚਪੇੜ ਨੂੰ ਕਿਸ ਮਾਇਨੇ ਨਾਲ ਵੇਖਦੇ ਹੋ?
ਇਹ ਜਿਹੜਾ ਕੰਮ ਆ, ਇਹ ਤੇ ਕੰਗਨਾ ਰਣੌਤ ਨੇ ਆਪ ਹੀ ਸ਼ੁਰੂ ਕੀਤਾ ਆ। ਔਰ ਜਿਹੜੀ ਗੱਲ ਮੈਂ ਘੁਮਾ ਫਿਰਾ ਕੇ ਗੱਲ ਨਹੀਂ ਕਰਨੀ, ਗੱਲ ਸਿੱਧੀ ਹੀ ਕਰਨੀ ਆ ਵੀ ਅਜੇ ਤਾਜ਼ਾ ਤਾਜ਼ਾ ਇਹ ਐਮਪੀ ਬਣੀ ਆ ਤੇ ਬੜੇ ਹੀ ਚਾਵਾਂ ਦੇ ਨਾਲ ਕਿਤੇ ਦਿੱਲੀ ਵੱਲ ਨੂੰ ਜਾ ਰਹੀ ਸੀ ਵੀ ਸਰਕਾਰ ਦਾ ਸਹੁੰ ਚੁੱਕ ਸਮਾਗਮ ਹੋਣਾ, ਤੇ ਇਹਦੇ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਚਪੇੜ ਸਮਾਗਮ ਹੋ ਗਿਆ, ਔਰ ਹੋਇਆ ਵੀ ਚੰਡੀਗੜ੍ਹ ਦੇ ਏਅਰਪੋਰਟ ਦੇ ਉੱਪਰ। ਤੇ ਇਹ ਤੇ ਬੜੀ ਹਾਸੋਹੀਣੀ ਗੱਲ ਹੋਈ ਇੱਕ ਇਹਦੇ ਨਾਲ ਵੀ ਜਿੱਥੇ ਜਿੱਤਣ ਤੋਂ ਬਾਅਦ ਲੋਕਾਂ ਨੂੰ ਹਾਰ ਪੈਂਦੇ ਆ, ਇਹ ਪਹਿਲੀ ਉਹ ਐਮਪੀ ਹੋਏਗੀ ਜਿਹਦੇ ਚਪੇੜਾਂ ਪੈ ਗਈਆਂ। ਤੇ ਜਿਹੜੀ ਗੱਲ ਤੁਸੀਂ ਸੁਰੱਖਿਆ ਕਰਮੀ ਦੀ ਕੀਤੀ ਆ, ਜਦੋਂ ਵੇਖੋ ਅਸੀਂ ਸੁਰੱਖਿਆ ਕਰਮੀ ਸਿਰਫ ਇੱਕ ਇਹੋ ਹੀ ਬੀਬੀ ਨਹੀਂ ਆ, ਇਸ ਤੋਂ ਵੱਧ ਹੋਰ ਵੀ ਦੇਸ਼ ਦੇ ਵਿੱਚ ਬਹੁਤ ਸਾਰੀਆਂ ਇੱਦਾਂ ਦੀਆਂ ਫੋਰਸਿਸ ਨੇ ਜਿੱਥੇ ਸੁਰੱਖਿਆ ਕਰਮੀ ਸਾਡੇ ਭਰਾ, ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ ਬੈਠੀਆਂ ਨੇ। ਪਰ ਉੱਥੇ ਜਦੋਂ ਅਸੀਂ ਦੇਸ਼ ਵਾਸਤੇ ਲੜਦੇ ਹਾਂ ਉਦੋਂ ਸ਼ਹੀਦ ਖਵਾਉਂਦੇ ਹਾਂ, ਜਦੋਂ ਅਸੀਂ ਇਹਨਾਂ ਦਾ ਸਾਥ ਦੇ ਦਈਏ ਫਿਰ ਫਰਿਸ਼ਤੇ ਖਵਾਉਂਦੇ ਹਾਂ, ਤੇ ਜਦੋਂ ਅਸੀਂ ਇਹਨਾਂ ਦੇ ਕਿਤੇ ਵਿਰੋਧ ਕਰ ਜਾਈਏ ਫਿਰ ਖਾਲਿਸਤਾਈ ਖਵਾ ਖਾਲਿਸਤਾਨੀ ਖਵਾਉਂਦੇ ਹਾਂ। ਜਿਸ ਤਰ੍ਹਾਂ ਕੱਲ੍ਹ ਵੀ ਇਸ ਬੀਬੀ ਕੰਗਣਾ ਨੇ ਜੋ ਬਿਆਨ ਦਿੱਤਾ ਆ ਇਸ ਕੁਲਵਿੰਦਰ ਕੌਰ ਦੇ ਚਪੇੜ ਤੋਂ ਬਾਅਦ। ਪਰ ਗੱਲ ਇਹ ਆ ਕਿ ਇਸ ਚਪੇੜ ਦੀ ਨੌਬਤ ਆਈ ਕਿਉਂ, ਉਹਦੇ ਵਿੱਚ ਇਸ ਕੁਲਵਿੰਦਰ ਕੌਰ ਦੇ ਵਿੱਚ ਕਿਉਂ ਇਹ ਮਨ 'ਚ ਗੱਲ ਆਈ ਵੀ ਅੱਜ ਮੇਰਾ ਸ਼ਿਕਾਰ ਮੇਰੇ ਸਾਹਮਣੇ ਆ ਤੇ ਮੈਂ ਇਹਨੂੰ ਆਪਣੇ ਚੁਬਾਰੇ ਦੇ ਵਿੱਚ ਲੈਣਾ ਹੀ ਆ, ਤੇ ਜਾਂ ਆਪਣੇ ਪੰਜੇ ਦੇ ਨਾਲ ਇਹਦੇ ਇਹੋ ਜਿਹਾ ਵਾਰ ਕਰਨਾ ਵੀ ਜਿਹਦੇ ਇੱਕ ਕੜੇ ਦੇ ਨਾਲ ਜਿਹੜਾ ਵਾਰ ਕੀਤਾ ਗਿਆ, ਕੜੇ ਵਾਲੇ ਹੱਥ ਨਾਲ, ਉਹਦੀ ਆਵਾਜ਼ ਅੱਜ ਦਿੱਲੀ ਤੱਕ ਨਹੀਂ ਰਹੀ, ਪੂਰੇ ਵਰਲਡ ਤੱਕ ਗਈ ਆ। ਪਰ ਇਹਦੀ ਮੁਸੀਬਤ ਇਹਨੇ ਆਪਣੇ ਗਲ ਕੰਗਨਾ ਨੇ ਆਪ ਹੀ ਪਾਈ ਆ। ਕਿਉਂ ਇਹਨਾਂ ਨੇ ਕਿਰਤੀਆਂ ਦੇ ਬੈਠਿਆਂ ਦੇ ਉੱਪਰ ਆਪਣੇ ਇੱਕ ਇਸ ਤਰ੍ਹਾਂ ਦੇ ਸ਼ਬਦ ਵਰਤੇ ਸੀ ਜਿਹੜੇ ਕਦੀ ਵੀ ਕੋਈ ਪੰਜਾਬੀ, ਕਦੀ ਵੀ ਕੋਈ ਕਿਰਤੀ, ਕਦੀ ਵੀ ਕੋਈ ਅਣਖ ਵਾਲਾ, ਜਾਗਦੀ ਜ਼ਮੀਰ ਵਾਲਾ ਸਹਿਣ ਨਹੀਂ ਕਰ ਸਕਦਾ। ਜੇਕਰ ਸਾਡੇ ਬਜ਼ੁਰਗਾਂ ਦੀ ਕੋਈ ਪੱਗ ਨੂੰ ਹੱਥ ਪਾਵੇ, ਉਹਨਾਂ ਦੀ ਕੋਈ ਉਂਗਲ ਕਰੇ, ਉਹਨਾਂ ਦੇ ਉੱਤੇ ਕੋਈ ਇੱਦਾਂ ਦੇ ਸ਼ਬਦਾਂ ਦੀ ਟਿੱਪਣੀ ਕਰੇ, ਤੇ ਇੱਕ ਖਾਸ ਕਰਕੇ ਪੰਜਾਬੀ ਕਦੀ ਵੀ ਇਹ ਬਰਦਾਸ਼ਤ ਨਹੀਂ ਕਰ ਸਕਦਾ। ਇਹਨੇ ਇਹਦੀ ਆਪਣੀ ਜ਼ੁਬਾਨ ਨੇ ਹੀ ਇਹ ਸ਼ਬਦ ਬੋਲੇ ਤੇ ਆਪਣੀ ਜ਼ੁਬਾਨ ਨੇ ਹੀ ਇਹ ਕੁਝ ਕਰਵਾ ਦਿੱਤਾ।
ਸਿਕਿਉਰਿਟੀ ਫੋਰਸਿਸ ਜਾਂ ਸੁਰੱਖਿਆ ਹੈ, ਇਹਦੇ ਤੇ ਸਵਾਲ ਉੱਠਣਗੇ। ਹੁਣ ਜਿਵੇਂ ਇੰਦਰਾ ਗਾਂਧੀ ਦਾ ਕਤਲ ਹੋਇਆ ਤਾਂ ਉਹਦੇ ਸੁਰੱਖਿਆ ਕਰਮੀਆਂ ਨੇ ਕੀਤਾ, ਉਹ ਵੀ ਸਿੱਖ ਸੀਗੇ। ਉਸ ਤੋਂ ਇਲਾਵਾ ਹੋਰ ਵੀ ਕਈ ਜਗ੍ਹਾ ਦੇ ਉੱਤੇ ਜਿਸ ਤਰ੍ਹਾਂ ਬੇਅੰਤ ਸਿੰਘ ਉਹਨਾਂ ਦਾ ਕਤਲ ਹੋਇਆ ਤਾਂ ਉਹ ਵੀ ਸੁਰੱਖਿਆ ਕਰਮੀਆਂ ਨੇ ਕੀਤਾ, ਉਹ ਵੀ ਸਿੱਖ ਸੀਗੇ। ਹੁਣ ਇਹ ਜਿਹੜੀ ਕੁਲਵਿੰਦਰ ਕੌਰ ਆ, ਇਹ ਵੀ ਸਿੱਖ ਸਿੱਖ ਪਰਿਵਾਰ ਦੇ ਨਾਲ ਜੁੜੀ ਹੈ, ਬੈਕਗ੍ਰਾਉਂਡ ਸਿੱਖ ਪਰਿਵਾਰ ਦੇ ਨਾਲ ਹੈਗੀ ਆ। ਤਾਂ ਕਿਤੇ ਨਾ ਕਿਤੇ ਸਵਾਲ ਤਾਂ ਖੜੇ ਹੋਣਗੇ ਵੀ ਸਿੱਖ ਅਸੀਂ ਸੁਰੱਖਿਆ ਲਈ ਖੜੇ ਕੀਤੇ ਨੇ ਕਿ ਜਾਂ ਫਿਰ ਅਸੀਂ ਖਤਰਾ ਮੁੱਲ ਲੈ ਲਿਆ। ਕੱਲ੍ਹ ਨੂੰ ਤਾਂ ਲੋਕੀ ਸਾਨੂੰ ਸੁਰੱਖਿਆ ਦੀ ਜਿਹੜੀ ਜੋਬ ਹੈ ਜਾਂ ਕਿਸੇ ਸਿਕਿਉਰਿਟੀ ਜੋਬ ਹੈ ਉਹ ਚੋਂ ਬਾਹਰ ਰੱਖਣਗੇ, ਫਿਰ ਤਾਂ ਅਸੀਂ ਕਹਿਣਾ ਸਾਡੇ ਕੋਲ ਕੰਮ ਹੈ ਨਹੀਂ, ਸਾਨੂੰ ਨਫ਼ਰਤ ਦੀ ਭਾਸ਼ਾ ਨਾਲ ਦੇਖਦੇ ਆ ਸਾਡੇ ਵੱਲ ਜੀ, ਸਾਨੂੰ ਲੋਕੀ ਅੱਤਵਾਦੀ ਕਹਿੰਦੇ, ਉਗਰਵਾਦੀ ਕਹਿੰਦੇ, ਅਸੀਂ ਕੰਮ ਕੀ ਕਰਨੇ ਆ?
ਜੀ ਦੇਖੋ, ਇਹਦੇ ਵਿੱਚ ਅੱਜ ਮੌਜੂਦਾ ਹਾਲਾਤਾਂ ਦੇ ਉੱਪਰ ਸਾਨੂੰ ਟਿੱਪਣੀ ਨਹੀਂ ਕਰਨੀ ਚਾਹੀਦੀ ਜਾਂ ਸਭ ਕੁਝ ਤੈਅ ਨਹੀਂ ਕਰ ਲੈਣਾ ਚਾਹੀਦਾ। ਯਾਦ ਕਰਨਾ ਚਾਹੀਦਾ ਸਾਨੂੰ ਸਾਡਾ ਪਿਛੋਕੜ, ਸਾਡਾ ਪੁਰਾਣਾ ਇਤਿਹਾਸ, ਕਿਉਂਕਿ ਸਿੱਖ ਕੌਮ ਇੱਕ ਉਹ ਮਾਰਸ਼ਲ ਕੌਮ ਆ। ਮੈਂ ਇਹ ਗੱਲਾਂ ਦੇ ਉੱਤੇ ਕਿਤੇ ਵਿਵਾਦ ਨਾ ਖੜਾ ਹੋ ਜੇ ਵੀ ਜਦੋਂ ਮੁਸਲਮਾਨ ਸਾਡੇ ਪੰਜਾਬ ਦੇ ਜਾਂ ਭਾਰਤ ਉੱਤੇ ਅਟੈਕ ਕਰਦੇ ਸੀ ਤੇ ਉਹ ਹਿੰਦੂਆਂ ਦੀਆਂ ਜਿਹੜੀਆਂ ਉਸ ਸਮੇਂ ਧੀਆਂ ਭੈਣਾਂ ਚੁੱਕ ਕੇ ਲੈ ਜਾਂਦੇ ਸੀ, ਤੇ ਉਦੋਂ ਵੀ ਜਿਹੜੇ ਡਿਫੈਂਸ ਦੇ ਵਿੱਚ ਆ ਸਿੱਖ ਹੀ ਖਲੋਂਦੇ ਸੀ। ਅੱਜ ਇਸ ਸਿੱਖੀ ਨੂੰ ਟਾਰਗੇਟ ਨਾ ਕੀਤਾ ਜਾਵੇ ਵੀ ਫਲਾਣੀ ਸਿਕਿਉਰਿਟੀ ਦੇ ਵਿੱਚ ਸਿੱਖ ਬੈਠੇ ਨੇ ਤੇ ਫਲਾਣੀ ਫੋਰਸ ਦੇ ਵਿੱਚ ਸਿੱਖ ਬੈਠੇ ਨੇ, ਉਹਨਾਂ ਨੇ ਦੇਸ਼ ਦੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਨੂੰ ਮਾਰਿਆ, ਜਾਂ ਅੱਜ ਜਿਹੜੀ ਇਹ ਚਪੇੜ ਵੱਜੀ ਉਹਨਾਂ ਨੇ ਕਾਰਾ ਕੀ ਕੀਤਾ ਸੀਗਾ? ਕੀ ਇੱਕ ਪ੍ਰਧਾਨ ਮੰਤਰੀ ਦਾ ਇਹ ਕੰਮ ਹੈ ਕਿ ਉਹ ਅਕਾਲ ਤਖਤ ਸਾਹਿਬ ਦੇ ਉੱਪਰ ਆਰਡਰ ਦੇ ਦੇ ਫੋਰਸਾਂ ਨੂੰ ਲੈ ਕੇ ਉੱਪਰ ਜਾਵੇ ਤੇ ਉੱਥੇ ਢਹਿ ਢੇਰੀ ਕਰ ਦੇਵੇ, ਜਿੱਥੇ ਚਾਰ ਦਰਵਾਜ਼ੇ ਨੇ, ਸਾਰੇ ਧਰਮਾਂ ਦੀ ਸਾਂਝੀ ਗੱਲ ਹੁੰਦੀ ਆ? ਤਾਂ ਕਰਕੇ ਇੰਦਰਾ ਗਾਂਧੀ ਨੂੰ ਉਹਦੇ ਕੀਤੇ ਕੰਮ ਦਾ ਰਿਜ਼ਲਟ ਮਿਲਿਆ ਸੀ।
ਮੈਂ ਸਾਹਿਬ, ਬੜੀਆਂ ਕਲਮਾਂ ਨੇ ਨਾ ਜਿਹੜੀਆਂ ਵਿਦਵਾਨਾਂ ਦੀਆਂ ਕਲਮਾਂ, ਉਹ ਹੁਣ ਖੁੱਲ੍ਹ ਕੇ ਕੰਗਨਾ ਦੇ ਹੱਕ ਦੇ ਵਿੱਚ ਬੋਲਣ ਲੱਗ ਪਈਆਂ ਨੇ ਔਰ ਇਹਨਾਂ ਨੇ ਸਿੱਖ ਕੌਮ ਨੂੰ ਕਟਹਿਰੇ 'ਚ ਖੜਾ ਕਰ ਦਿੱਤਾ। ਵੇਖੋ ਜੀ, ਸਾਨੂੰ ਤਾਂ ਹੁਣ ਬਦਨਾਮ ਕਰ ਰਹੇ ਆ, ਦੇਖੋ ਜੀ ਸਾਨੂੰ ਅੱਤਵਾਦੀ ਕਹਿ ਦਿੱਤਾ, ਸਾਨੂੰ ਵੱਖਵਾਦੀ ਕਹਿ ਦਿੱਤਾ, ਸਾਡੇ ਤੋਂ ਸਾਨੂੰ ਕਾਬੂ ਕਿੱਦਾਂ ਕਰਨਗੇ। ਇਹ ਸਾਡੇ ਵਾਸਤੇ ਆਉਣ ਵਾਲੇ ਭਵਿੱਖ ਦੇ ਵਿੱਚ ਕੰਗਨਾ ਰਣੌਤ ਦੀ ਕਈ ਗੱਲ ਨੂੰ ਹਲਕੇ 'ਚ ਕਿਉਂ ਲੈ ਰਹੇ ਹੋ? ਇਹ ਜਿਹੜੀ ਚਪੇੜ ਵੱਜੀ ਹੈ, ਠੀਕ ਹੈ ਚਪੇੜ ਵੱਜੀ ਹੈ, ਚਪੇੜ ਮਾਰਨ ਵਾਲੀ ਇੱਕ ਸਿੱਖ ਬੀਬੀ ਸੀ ਸ਼ਾਇਦ, ਇਸ ਕਰਕੇ ਇਹ ਝੱਟ ਇਸ ਚੀਜ਼ ਨੂੰ ਲੈ ਕੇ ਟਾਰਗੇਟ ਕਰ ਰਿਹਾ। ਪਰ ਇਸ ਤੋਂ ਪਹਿਲਾਂ ਵੀ ਹੋਰਨਾਂ ਬੀਬੀਆਂ ਨੇ ਵੀ ਤੇ ਕਈ ਲੀਡਰਾਂ ਦੇ ਨਾਲ ਇਸ ਤਰ੍ਹਾਂ ਦੇ ਕੰਮ ਹੋਏ ਨੇ।
ਜੀ ਵੇਖੋ, ਕੰਗਨਾ ਰਣੌਤ ਨੂੰ ਇਹ ਚੇਤਾ ਭੁੱਲ ਗਿਆ ਕਿ ਉੱਨੀ ਸੌ ਅਠਵੰਜਾ ਤੋਂ ਪਹਿਲਾਂ ਕਿਹੜੇ ਦੇਸ਼ ਦੀ ਵਾਸੀ ਸੀ ਜਾਂ ਕਿਹੜੀ ਸਟੇਟ ਦੀ ਵਾਸੀ ਸੀ।
ਜੇ ਹਰਿਆਣਾ ਅੱਜ ਹਿਮਾਚਲ ਟੁੱਟ ਕੇ ਗਿਆ ਆ, ਅਲੱਗ ਹੋਇਆ, ਤੇ ਉਹ ਉੱਨੀ ਸੌ ਅਠਵੰਜਾ ਤੋਂ ਪਹਿਲਾਂ ਪੰਜਾਬ ਦਾ ਹੀ ਹਿੱਸਾ ਸੀ। ਤੇ ਫਿਰ ਇਹ ਲੋਕ ਇਹ ਕਿਸ ਤਰ੍ਹਾਂ ਭੁੱਲ ਜਾਣਗੇ ਵੀ ਇਹ ਪੰਜਾਬ ਦੇ ਵਿੱਚ ਜਿਹੜਾ ਖੂਨ ਰਗਿਆ ਉਹ ਕਿੱਥੇ ਆ? ਤੇ ਜਿਹੜੇ ਅੱਜ ਵਿਦਵਾਨ ਬੋਲਦੇ ਪਏ ਨੇ ਕੰਗਨਾ ਰਣੌਤ ਦੇ ਹੱਕ ਦੇ ਵਿੱਚ, ਮੈਂ ਕਹੂੰਗਾ ਜਰਾ ਕਿ ਕੰਗਨਾ ਰਣੌਤ ਦਾ ਪਿਛੋਕੜ ਕੀ ਆ ਉਹ ਵੀ ਫੋਲ ਕੇ ਦੱਸਿਓ ਕਿ ਇਹ ਉਹੀ ਬੀਬੀ ਆ ਜਿਹੜੀ ਆਪਣੇ ਫਿਲਮੀ ਆ ਜਿਹੜੇ ਭਵਿੱਖ ਨੂੰ ਚਲਾਉਣ ਵਾਸਤੇ ਕਿਤੇ ਡਾਇਰੈਕਟਰਾਂ ਦੇ ਨਾਲ ਸਮਝੌਤਾ ਕਰਦੀ ਰਹੀ ਆ, ਉਹਨਾਂ ਦੇ ਨਾਲ ਕਈ ਕੀ ਕਹਾਂ ਹੁਣ ਮੈਂ, ਬਿਸਤਰੇ ਵੀ ਸਾਂਝੇ ਕਰਦੀ ਰਹੀ ਆ। ਇਹ ਉਹੀ ਬੀਬੀ ਆ ਜਿਹੜੀ ਨਸ਼ੇੜੀ ਆ, ਇਹ ਉਹੀ ਬੀਬੀ ਆ ਜਿਹਨੇ ਬੰਬੇ ਦੇ ਵਿੱਚ ਜਿਹੜੇ ਸਾਰੇ ਪੱਤਰਕਾਰ ਭਾਈਚਾਰੇ ਨੇ ਇਹਦਾ ਜਿਹੜਾ ਆ ਉਹ ਬਾਈਕਾਟ ਕਰ ਦਿੱਤਾ ਸੀ। ਇਹ ਉਹੀ ਬੀਬੀ ਆ ਨਾ ਜਿਹੜੀ ਆ ਗਈ ਸੀਗੀ ਡਿਪਰੈਸ਼ਨ ਦੇ ਵਿੱਚ ਆਪਣੇ ਕਰੈਕਟਰ ਨੂੰ ਲੈ ਕੇ, ਫਿਰ ਆਪ ਆ ਕੇ ਬੋਲਦੀ ਸੀ ਮੰਡੀ ਦੇ ਵਿੱਚ ਕਿ ਮੈਂ ਤੇ ਹੁਣ ਇੱਥੇ ਆ ਜਿਹੜੀ ਆ ਭਗਤੀ ਕਰਨ ਆਈ ਆ, ਆਪਣੇ ਜਿਹੜੇ ਪੁਰਾਣੇ ਕਾਲੇ ਕੰਮ ਕੀਤੇ ਨੇ ਉਹਨਾਂ ਨੂੰ ਮੈਂ ਧੋਣ ਵਾਸਤੇ ਆਈ ਆ। ਤੇ ਅੱਜ ਇਹ ਦੱਸਣਗੇ ਆ ਕਿ ਪੰਜਾਬ ਦੀ ਬੀਬੀਆਂ ਦਾ ਇਤਿਹਾਸ ਕੀ ਆ ਤੇ ਪੰਜਾਬ ਦੀ ਜਿਹੜੇ ਆ ਚੜ੍ਹਦੀ ਕਲਾ ਵਾਲੀਆਂ ਸਿੰਘਣੀਆਂ ਨੇ ਜਾਂ ਸਿੰਘ ਨੇ ਉਹਨਾਂ ਵੱਲ ਉਂਗਲ ਖੜੀ ਕਰਨੀ ਆ। ਇਹ ਸਾਰਾ ਕੁਝ ਸਾਨੂੰ ਦੇਖਣਾ ਪੈਣਾ।
ਚਪੇੜ ਤੇ ਮਾਰ ਲਈ ਹੈ, ਜਜ਼ਬਾਤ ਚ ਆ ਕੇ ਮਾਰ ਲਈ ਹੋਵੇ, ਵੇਗ ਚ ਆ ਕੇ ਮਾਰ ਲਈ ਹੋਵੇ, ਗੁੱਸੇ ਗੁੱਸੇ ਚ ਆ ਕੇ ਮਾਰ ਲਈ ਹੋਵੇ। ਇੱਕ ਤਾਂ ਮੌਕੇ ਤੇ ਬੀਬੀ ਕੁਲਵਿੰਦਰ ਕੌਰ ਜਿਹੜੀ ਹੈ, ਜਿਹੜੀ ਸੀ I S F ਦੀ ਸੁਰੱਖਿਆ ਮੁਲਾਜ਼ਮ ਸੀ, ਕਰਮੀ ਸੀ, ਉਹ ਤੇ ਇੱਕ ਤੇ ਹੋ ਗਈ ਸਸਪੈਂਡ, ਦੂਜੀ ਹੁਣ ਅੱਗੋਂ ਉਹਦੇ ਤੇ ਗਾਜ ਵੀ ਡਿੱਗਣ ਵਾਲੀ ਹੈ, ਕਾਰਵਾਈ ਵੀ ਕੋਈ ਵੱਡੀ ਹੋਣ ਵਾਲੀ ਹੈ। ਉਹਦੇ ਦੋ ਬੱਚੇ ਨੇ, ਇੱਕ ਬੇਟਾ ਵਾ, ਇੱਕ ਬੇਟੀ ਆ, ਔਰ ਉਹਦਾ ਘਰ ਵਾਲਾ ਵੀ ਜਿਹੜਾ ਸੀ I S F ਦੇ ਵਿੱਚ ਹੀ ਤਾਇਨਾਤ ਹੈਗਾ। ਤਾਂ ਫਿਰ ਇਹ ਜਿਹੜਾ ਹੁਣ ਉਹਦੇ ਅੱਗੇ ਖਤਰਾ ਆ ਰਿਹਾ, ਉਸ ਖਤਰੇ ਦੇ ਬਾਰੇ ਅਸੀਂ ਚਪੇੜ ਤਾਂ ਸਾਰਿਆਂ ਨੇ ਦੇਖ ਲਈ, ਵਾਹ ਵਾਹ ਥੱਲੇ ਚੰਗੇ ਕਮੈਂਟ ਕੀਤੇ ਹੋਣਗੇ, ਧੱਕਤਾ ਠੋਕਤਾ ਜੇ ਹੈ ਉਹ ਹੈ, ਬੜਾ ਕੁਝ ਕੀਤਾ ਹੋਊਗਾ, ਪਰ ਆਹ ਜਿਹੜਾ ਉਹਦੇ ਤੇ ਖਤਰਾ, ਇਹਦੇ ਹੁਣ ਦੁੱਖ ਨੂੰ ਵੰਡਾਊ ਕੌਣ? ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ।
ਪਹਿਲੀ ਗੱਲ ਤੇ ਸਾਡੀ ਸਿੱਖ ਕੌਮ ਦਾ ਇਤਿਹਾਸ ਆ, ਇਹਨਾਂ ਦੇ ਜਿਹੜੇ ਮਲਿਕ ਸਾਹਿਬ ਨੇ ਉਹਨਾਂ ਨੇ ਵੀ ਇਹਨਾਂ ਨੂੰ ਸੁਚੇਤ ਕੀਤਾ ਸੀ ਵੀ ਇਹ ਜਿਹੜੀ ਸਿੱਖ ਕੌਮ ਹੈ ਕਦੀ ਇਹਨਾਂ ਨਾਲ ਪੰਗਾ ਨਾ ਲਿਓ, ਕਿਉਂਕਿ ਇਹ ਪੰਜ ਸੌ ਸਾਲ ਦਾ ਕੀਤਾ ਹੋਇਆ ਪੁਰਾਣਾ, ਜੇ ਕੋਈ ਉਹਨਾਂ ਦੇ ਵਿਰੋਧ 'ਚ ਗੱਲ ਕਰੇ ਉਹਨੂੰ ਵੀ ਯਾਦ ਰੱਖਦੇ ਆ। ਤੇ ਫਿਰ ਇਹ ਜੋ ਕੰਗਣਾ ਨੇ ਯਾਦ ਕੀਤਾ, ਇਹ ਸਾਡੀ ਜਿਹੜੀ ਸਿੱਖ ਕੌਮ ਆ ਇਹ ਭੁੱਲ ਕਿੱਦਾਂ ਜਾਊਗੀ? ਤੇ ਜਿਹੜਾ ਕੰਮ ਬੀਬੀ ਕੁਲਵਿੰਦਰ ਕੌਰ ਜੀ ਨੇ ਕੀਤਾ, ਉਹਨਾਂ ਦੇ ਮਨ ਵਿੱਚ ਰੋਸ ਸੀਗਾ, ਉਹ ਕੋਈ ਉਹਨਾਂ ਨੇ ਜਜ਼ਬਾਤੀ ਹੋ ਕੇ ਨਹੀਂ ਕੀਤਾ, ਕਿਉਂਕਿ ਸਿੱਖ ਕੌਮ ਹਮੇਸ਼ਾ ਟਾਈਮ ਵੇਖਦੀ ਆ, ਸਮਾਂ ਦੇਖਦੀ ਆ, ਕਦੀ ਪਹਿਲ ਕਦੇ ਨਹੀਂ ਕਰਦੀ ਤੇ ਦੂਜ ਛੱਡਦੀ ਕਦੇ ਨਹੀਂ। ਔਰ ਜਿਹੜਾ ਕੰਮ ਟਾਈਮਿੰਗ ਦੇ ਨਾਲ ਹੋਇਆ ਹੋਵੇ, ਮੈਂ ਉਦਾਹਰਨ ਦਿੰਦਾ ਕਿ ਕ੍ਰਿਕਟਰ ਕ੍ਰਿਕਟ ਦੀ ਜਦੋਂ ਕੋਈ ਬੋਲਿੰਗ ਕਰਦਾ, ਬੈਟਿੰਗ ਕਰਦਾ, ਤੇ ਜਿਹੜੀ ਹਿੱਟ ਟਾਈਮਿੰਗ ਨਾਲ ਵੱਜੀ ਹੋਵੇ ਉਹ ਜਾਂਦੀ ਵੀ ਦੂਰ ਆ ਤੇ ਰਿਜ਼ਲਟ ਵੀ ਚੰਗਾ ਲੱਗਦਾ। ਇਸੇ ਤਰ੍ਹਾਂ ਇਹ ਵੀ ਜਿਹੜਾ ਕੰਮ ਹੈ ਟਾਈਮਿੰਗ ਦੇ ਉੱਤੇ ਹੋਇਆ ਤੇ ਉਹਦਾ ਰਿਜ਼ਲਟ ਵੀ ਆਇਆ, ਉਹਦੀ ਆਵਾਜ਼ ਵੀ ਗੂੰਜੀ। ਹਾਂ, ਜਿਹੜੀ ਮੁਸੀਬਤ ਉਹਦੇ ਪਰਿਵਾਰ ਦੇ ਉੱਤੇ ਆਈ ਆ, ਕਦੀ ਅੱਜ ਤੱਕ ਸਿੱਖ ਕੌਮ ਦਾ ਇਤਿਹਾਸ ਰਿਹਾ ਕਿ ਜਦੋਂ ਅਸੀਂ ਕਿਸੇ ਜੰਗ 'ਚ ਉਤਰਨਾ, ਅਸੀਂ ਕਦੀ ਕੋਈ ਆਪਣਾ ਫਾਇਦਾ ਨਹੀਂ ਦੇਖਦੇ, ਕਦੀ ਕੋਈ ਨੁਕਸਾਨ ਨਹੀਂ ਦੇਖਦੇ। ਨਹੀਂ ਤੇ ਉਦਾਹਰਣ ਆ ਸਰਦਾਰ ਬੇਅੰਤ ਸਿੰਘ ਜੀ, ਜਿਨ੍ਹਾਂ ਦੀ ਬੇਟੇ ਦੇ ਹੱਕ ਦੇ ਵਿੱਚ ਅੱਜ ਸਾਡੀ ਸਿੱਖ ਪੰਥ ਨੇ ਫਤਵਾ ਦਿੱਤਾ, ਉਹ ਵੀ ਉਦੋਂ ਛੇ ਸਾਲ ਦੇ ਸੀਗੇ। ਸਾਡੇ ਸਰਦਾਰ ਸਰਬਜੀਤ ਸਿੰਘ ਜੀ ਜਿਹੜੇ ਅੱਜ ਜਿੱਤ ਕੇ ਐਮਪੀ ਬਣੇ ਨੇ, ਤੇ ਬੇਅੰਤ ਸਿੰਘ ਜੀ ਹੁਣਾਂ ਨੇ ਇਹ ਨਹੀਂ ਸੀ ਦੇਖਿਆ ਕਿ ਉਹਨਾਂ ਨੂੰ ਪਾਲੂਗਾ ਕੌਣ, ਉਹਨਾਂ ਨੂੰ ਕੌਮ ਆਪ ਹੀ ਸਾਂਭ ਲੇਗੀ। ਅੱਜ ਕੌਮ ਨੇ ਜ਼ਿੰਮੇਵਾਰੀ ਨਿਭਾਈ ਆ। ਹਾਂ, ਜੇ ਕੁਲਵਿੰਦਰ ਕੌਰ ਜੀ ਨੇ ਕਿਸਾਨਾਂ ਦੀ ਗੱਲ ਕੀਤੀ ਆ, ਉਹਨਾਂ ਦੇ ਅੰਦਰ ਦਰਦ ਆ, ਵਾਕਿਆ ਹੀ ਉਹਨਾਂ ਨੇ ਇਹ ਕਾਰਾ ਵੀ ਇਸ ਕਰਕੇ ਕੀਤਾ। ਅੱਜ ਸਾਡੇ ਪੂਰੇ ਦੇਸ਼ ਦੇ ਕਿਸਾਨ ਨੂੰ ਚਾਹੀਦਾ, ਐਡੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਹੈਗੇ ਆ, ਵੀ ਜੇਕਰ ਅਸੀਂ ਸਿਰਫ ਆਪਣੀ ਕਿਰਤ ਦੇ ਵਿੱਚੋਂ ਇੱਕ ਇੱਕ ਰੁਪਈਆ ਵੀ ਇਕੱਠਾ ਕਰਕੇ ਉਹਨਾਂ ਦੇ ਘਰ ਨੂੰ ਪਹੁੰਚਾ ਦਈਏ ਨਾ, ਤੇ ਉਹਨਾਂ ਦੀ ਸਾਰੀ ਜਿਹੜੀ ਨੌਕਰੀ ਦੀ ਜਿਹੜੀ ਤਨਖਾਹ ਆ, ਉਹਦੇ ਤੋਂ ਕਿਤੇ ਵੱਧ ਜਿਹੜਾ ਆ ਉਹ ਸਾਡੀ ਜਿਹੜੀ ਆ ਸਾਰੇ ਕਿਰਤੀਆਂ ਦੀ ਸਪੋਰਟ ਇਕੱਠੀ ਹੋਵੇਗੀ।
ਬੈਂਸ ਸਾਹਿਬ, ਏਅਰਪੋਰਟ ਤੇ ਵਾਪਰਿਆ ਕੀ ਹੈ, ਤੁਸੀਂ ਕੁਝ ਦੱਸ ਸਕਦੇ, ਪਤਾ ਹੈ ਕੁਝ?
ਜੀ ਮੈਂ ਤਾਂ ਪਹਿਲਾਂ ਇਹ ਤੁਹਾਨੂੰ ਸਵਾਲ ਪੁੱਛਦਾ ਵੀ ਏਅਰਪੋਰਟ ਏਅਰਪੋਰਟ ਦੇ ਉੱਪਰ ਸਾਡੇ ਵਿੱਚ ਉੱਥੇ ਮੌਜੂਦ ਕੌਣ ਸੀਗਾ? ਨਾ ਤੇ ਉੱਥੇ ਤੁਸੀਂ ਮੌਜੂਦ ਸੀ, ਨਾ ਉੱਥੇ ਮੈਂ ਮੌਜੂਦ ਸੀ, ਨਾ ਜਿਹੜੇ ਸਾਡੇ ਸਰੋਤੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਕਮੈਂਟ ਕਰ ਰਹੇ ਆ, ਨਾ ਹੀ ਉਹ ਮੌਜੂਦ ਸੀਗੇ। ਸਾਰੇ ਹੀ ਆਪੋ ਆਪਣੇ ਵਿਚਾਰ ਰੱਖ ਰਹੇ ਆ ਵੀ ਉੱਥੇ ਹੋਇਆ ਕੀ ਆ। ਮੈਂ ਤੇ ਇਹ ਗੱਲ ਕਰਨਾ ਚਾਹੁੰਦਾ ਵੀ ਇਹ ਜਿਹੜਾ ਕੰਮ ਹੋਇਆ, ਪਹਿਲਾਂ ਦੇ ਜਿਹੜਾ ਕੰਗਨਾ ਰਣੌਤ ਨੇ ਆਪਣੇ ਬੌਸ ਨੂੰ ਕੁਛ ਖੁਸ਼ ਕੰਮ ਕਰਨ ਵਾਸਤੇ ਜਿਹੜੀ ਟਿਕਟ ਲੈਣੀ ਸੀ, ਉਦੋਂ ਵੀ ਆਪਣੀ ਜ਼ੁਬਾਨ ਇੰਨੀ ਕੁ ਲੰਬੀ ਕੀਤੀ, ਇੰਨੀ ਕੁ ਪਾਲਸ਼ਾਂ ਮਾਰੀਆਂ ਤੇ ਸਾਡੀ ਜਿਹੜੀ ਆ ਉਹ ਕਿਸਾਨੀ ਦੇ ਵਿਰੁੱਧ ਬਿਆਨ ਦਿੱਤੇ, ਤੇ ਅੱਜ ਇਹ ਨੌਬਤ ਤਾਂ ਆਈ। ਹਾਂ, ਤੇ ਹੁਣ ਜਦੋਂ ਇਹ ਉੱਥੇ ਪਹਿਲੀ ਵਾਰ ਬਣ ਕੇ ਗਈ ਆ, ਇਹਦਾ ਹੰਕਾਰ ਕਿਸ ਲੈਵਲ ਤੇ ਪਹੁੰਚ ਚੁੱਕਿਆ ਹੋਊਗਾ ਵੀ ਮੈਂ ਤੇ ਇਹਨਾਂ ਲੋਕਾਂ ਦੇ, ਦੇਸ਼ ਦੇ ਲੋਕਾਂ ਦੇ ਖਿਲਾਫ ਬੋਲਦੀ ਰਹੀ ਆ ਤੇ ਮੈਨੂੰ ਤੇ ਇੰਨੇ ਲੱਖ ਲੋਕਾਂ ਨੇ ਵੋਟ ਪਾ ਕੇ ਜਿਤਾ ਦਿੱਤਾ। ਇਹ ਕੁਛ ਨਹੀਂ, ਇਹ ਬੰਦੇ ਦਾ ਹੰਕਾਰ ਬੋਲਦਾ, ਉਹਦੀ ਮਾਰੀ ਹੋਈ ਮੱਤ ਬੋਲਦੀ ਆ, ਸੱਤਾ ਦਾ ਨਸ਼ਾ ਬੋਲਦਾ। ਇਹਨੇ ਕਿਹੜੇ ਲਫ਼ਜ਼ ਹੋ ਸਕਦਾ ਬੀਬੀ ਕੁਲਵਿੰਦਰ ਕੌਰ ਨੂੰ ਵੀ ਵਰਤੇ ਹੋਣ ਵੀ ਜਿਹੜੇ ਉਹਨਾਂ ਨੇ ਮੌਕੇ ਦੇ ਉੱਤੇ ਹੋ ਸਕਦਾ ਪਹਿਲਾਂ ਦਿਮਾਗ 'ਚ ਕੁਛ ਹੋਰ ਹੋਵੇ, ਜਿਹੜੇ ਲਫ਼ਜ਼ ਇਹਦੇ ਵੱਲੋਂ ਬੋਲੇ ਗਏ ਹੋਣ ਜਾਂ ਕੋਈ ਉਸ ਨੂੰ ਇਦਾਂ ਦੀ ਟੌਂਚ ਮਾਰੀ ਹੋਵੇ, ਤੇ ਫਿਰ ਉਸ ਟੌਂਚ ਦਾ ਜਵਾਬ ਇੱਕ ਸ਼ੇਰਨੀ ਨੇ ਆਪਣੇ ਪੰਜਾ ਮਾਰ ਕੇ ਦਿੱਤਾ। ਹੁਣ ਮੈਂ ਕਹੂੰਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਇਹ ਬੀਬੀ ਸ਼ੀਸ਼ਾ ਵੇਖਿਆ ਕਰੂਗੀ ਨਾ, ਅਸੀਂ ਤਾਂ ਫੋਟੋਆਂ ਦੇ ਉੱਤੇ ਵੇਖਦੇ ਬੜਾ ਸੋਹਣਾ ਮੇਕਅਪ ਕੀਤਾ, ਕਿਤੇ ਪੰਜ ਉਂਗਲਾਂ ਦਾ ਡਿਜ਼ਾਈਨ ਪਾ ਕੇ, ਕਿਤੇ ਚਿਹਰੇ ਤੇ ਜਿਹੜੀ ਲਾਲਗੀ ਜੀ ਲਾਂਦੀ ਉਹ ਵੀ ਲਾਉਣ ਦੀ ਲੋੜ ਨਹੀਂ ਪਈ। ਪਰ ਇੱਕ ਗੱਲ ਦਾ ਘਾਟਾ ਰਹਿ ਦਾ ਦਿੱਤਾ ਇੱਥੇ ਵੀ ਸਾਡੀ ਬਲਵਿੰਦਰ ਕੌਰ ਨੇ ਨਾ ਪਾਸਾ ਇੱਕ ਚਲਾਇਆ, ਉਹ ਮੇਕਅਪ ਇੱਕ ਪਾਸੇ ਕੀਤਾ, ਦੋਵੇਂ ਪਾਸੇ ਕਰਨਾ ਚਾਹੀਦਾ ਸੀਗਾ, ਕਿਤੇ ਇੱਕ ਸਿਰ ਦੇ ਉੱਤੇ ਵੀ ਧਰ ਦੇਣਾ ਚਾਹੀਦਾ ਸੀ ਤਾਂ ਕਿ ਮੂੰਹ ਹੀ ਸਾਰਾ ਲਾਲ ਹੋ ਜਾਂਦਾ ਤੇ ਇਹਨੂੰ ਦੁਬਾਰਾ ਮੇਕਅਪ ਦੀ ਲੋੜ ਨਾ ਪੈਂਦੀ। ਹੁਣ ਰਹਿੰਦੀ ਦੁਨੀਆ ਤੱਕ ਜਦੋਂ ਵੀ ਇਹ ਤਿਆਰ ਹੋਏਗੀ ਨਾ ਸਵੇਰੇ, ਇਹਨੂੰ ਆਪਣਾ ਚਿਹਰਾ ਚੇਤਾ ਆਇਆ ਕਰੂਗਾ। ਉਹ ਬੀਬੀ ਕੁਲਵਿੰਦਰ ਕੌਰ ਦਾ ਇੱਕ ਸ਼ੇਰਨੀ ਦਾ ਜਿਹੜਾ ਮਾਰਿਆ ਹੋਇਆ ਆ ਲਫੇੜਾ ਆ, ਉਹ ਚੇਤਾ ਆਇਆ ਕਰੂਗਾ। ਤੇ ਦੂਸਰੀ ਗੱਲ, ਜਦੋਂ ਵੀ ਇਹ ਕਿਤੇ ਏਅਰਪੋਰਟ ਤੇ ਆਊਗੀ ਨਾ, ਉਦੋਂ ਵੀ ਇਹ ਚੇਤਾ ਆਇਆ ਕਰੂਗਾ, ਇਹਦੀ ਅੱਖ ਕਿਤੇ ਤਾਂ ਨਹੀਂ ਹੋਊਗੀ। ਇਹ ਜਿਹੜੀ ਇਹਦੀ ਲੰਬੀ ਜ਼ਬਾਨ ਹੋਈ ਸੀ ਨਾ, ਉਹ ਸ਼ਾਇਦ ਉਹ ਚਪੇੜ ਕਿਤੇ ਸੈੱਟ ਕਰ ਦੇਗੀ ਤੇ ਉਹ ਵਾਪਸ ਜਿਹੜੀ ਮੂੰਹ ਚੋਂ ਬਾਹਰ ਵੱਧ ਆ ਚੁੱਕੀ ਸੀ ਉਹ ਅੰਦਰ ਵੀ ਚਲ ਜੂਗੀ।
ਬੈਂਸ ਸਾਹਿਬ, ਸਵਰਨ ਸਿੰਘ ਪੰਧੇਰ ਜਥੇਬੰਦੀ ਹੈ ਜਿਹੜੀ, ਉਹਨਾਂ ਦੇ ਕਪੂਰਥਲਾ ਯੂਨਿਟ ਤੋਂ ਇਹਨਾਂ ਦੇ ਬ੍ਰਦਰ ਹੈ, ਉਹਨਾਂ ਦਾ ਨਾਂ ਸ਼ੇਰ ਸਿੰਘ ਹੈ। ਇਹ ਜਿਹੜੀ ਕੁਲਵਿੰਦਰ ਕੌਰ ਹੈ, ਉਹਦੇ ਬ੍ਰਦਰ ਦਾ ਨਾਂ ਸ਼ੇਰ ਸਿੰਘ ਹੈ। ਸੋ ਉਹਨਾਂ ਦਾ ਕਹਿਣਾ ਹੈਗਾ ਕਿ ਅੱਗੇ ਵਾਪਰਿਆ ਕੀ ਇਹ ਤਾਂ ਸ਼ਾਇਦ ਉਹਨਾਂ ਨੂੰ ਨਹੀਂ ਪਤਾ, ਪਰ ਆਪਣੀ ਭੈਣ ਦੇ ਨਾਲ ਕਹਿੰਦੇ ਕਿ ਸ਼ੇਰਾਂ ਵਾਂਗੂ ਖਲੋਤੇ ਆ, ਕਿਉਂਕਿ ਭੈਣ ਸਾਡੀ ਨੇ ਸ਼ੇਰਨੀ ਵਾਲਾ ਕੰਮ ਕੀਤਾ ਤੇ ਅਸੀਂ ਸ਼ੇਰਾਂ ਵਾਂਗੂ ਉਹਦੇ ਨਾਲ ਖਲੋਤੇ ਆ। ਦੋ ਉਹਦੇ ਬੱਚੇ ਨੇ, ਇਹ ਉਹਨਾਂ ਦਾ ਕਹਿਣਾ ਹੈਗਾ। ਤੁਸੀਂ ਉਹਨਾਂ ਦੇ ਬ੍ਰਦਰ ਸ਼ੇਰ ਸਿੰਘ ਬਾਰੇ ਉਹਨਾਂ ਦੇ ਬਿਆਨਾਂ ਤੇ ਕੀ ਉਹਨਾਂ ਦਾ ਮਨੋਬਲ ਡਿੱਗਾ ਤੇ ਨਹੀਂ, ਡੋਲੇ ਤੇ ਨਹੀਂ? ਕਿਉਂਕਿ ਜਥੇਬੰਦੀ ਜਿਹੜੀ ਹੈ ਉਹ ਵੀ ਤੁਹਾਡੇ ਵਾਲੀ ਜਥੇਬੰਦੀ ਦੇ ਵਾਂਗ ਹੀ ਜਥੇਬੰਦੀ ਦੇ ਹੀ ਆਗੂ ਨੇ।
ਜੀ, ਜਥੇਬੰਦੀ ਕਿਸ ਦੇ ਆਗੂ ਨੇ ਇਹ ਗੱਲ ਮਾਇਨੇ ਨਹੀਂ ਰੱਖਦੀ, ਸਾਡਾ ਇਸ ਵੇਲੇ ਫਰਜ਼ ਕੀ ਬਣਦਾ।
ਹੂੰ ਹੂੰ
ਸਾਡੇ ਇਸ ਭਰਾ ਨੂੰ ਬੇਨਤੀ ਹੈ ਕਿ ਅੱਜ ਮੈਂ ਇੱਕ ਯੂਥ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਇਹ ਗੱਲ ਵਾਅਦਾ ਕਰਦਾ, ਸਿਰਫ ਇਹ ਮੇਰੇ ਬਿਆਨਾਂ ਤੱਕ ਸੀਮਤ ਨਹੀਂ ਰਹੂਗਾ। ਸਾਨੂੰ ਪਿੰਡ ਦਾ ਵੀ ਪਤਾ ਆ, ਘਰ ਦਾ ਵੀ ਪਤਾ, ਐਡਰੈਸ ਦਾ ਪਤਾ ਲੱਗ ਚੁੱਕਿਆ, ਜਲਦੀ ਘਰ ਪਹੁੰਚਾਂਗੇ, ਪੂਰੇ ਪਰਿਵਾਰ ਦੇ ਨਾਲ ਖੜਾਂਗੇ। ਉਸ ਭਰਾ ਨੂੰ ਕਹਿੰਦੇ ਆ ਕਿ ਪੂਰਾ ਪੰਜਾਬ, ਪੂਰਾ ਭਾਰਤ ਤੁਹਾਡੇ ਨਾਲ ਖੜਾ, ਕਿਤੇ ਘਬਰਾਉਣ ਦੀ ਲੋੜ ਨਹੀਂ। ਇੱਕ ਸੁਨੇਹਾ ਪਾ ਦਿਓ, ਨਾਲ ਦੀ ਨਾਲ ਵੇਖੋ ਕਿੱਦਾਂ ਆਵਾਮ ਤੁਹਾਡੇ ਹੱਕ 'ਚ ਖੜ ਜਾਂਦਾ। ਇਹ ਤੇ ਤੁਸੀਂ ਜਿਹੜੀ ਕਿਸਾਨਾਂ ਦੀ ਇੱਕ ਨੱਕ ਰੱਖੀ ਆ, ਕਿਸਾਨਾਂ ਦਾ ਜਿਹੜੀ ਇੱਜ਼ਤ ਰੱਖੀ ਆ, ਉਹਨਾਂ ਦੀ ਪੱਗ ਜਿਹੜੀ ਆ ਸਿਰ ਤੇ ਰੱਖੀ ਆ।
ਕਿਸਾਨ ਆਗੂ ਪਰਮਦੀਪ ਸਿੰਘ ਬੈਦਵਾਨ ਨੇ ਔਰ ਉਹਨਾਂ ਨੇ ਇਹ ਗੱਲ ਕਹੀ ਹੈ ਆਪਣੇ ਬਿਆਨ ਦੇ ਵਿੱਚ ਵੀ ਅਸੀਂ ਹੁਣ ਜਿਵੇਂ ਇੱਕ ਇਹ ਬੀਬੀ ਜੀ ਜਿਹੜੇ ਨੇ ਜਿਨ੍ਹਾਂ ਨੇ ਥੱਪੜ ਮਾਰਿਆ, ਸੋ ਕਰਮਜੀਤ ਕੌਰ ਹੋਣਾ ਦੇ ਸੋਨੇ ਦੇ ਤਮਗੇ ਦੇ ਨਾਲ ਉਹਨਾਂ ਦਾ ਸਨਮਾਨ ਕਰਨਗੇ। ਕੀ ਕਹਿਣਾ ਚਾਹੋਗੇ ਤੁਸੀਂ ਇਸ ਆਗੂ ਬਾਰੇ?
ਜੀ ਬਿਲਕੁਲ ਜੀ, ਮੈਂ ਤੇ ਕਹਾਂਗਾ ਵੀ ਸੋਨੇ ਦੇ ਤਗਮੇ ਦੇ ਨਾਲ ਉਹਨਾਂ ਦੇ ਪਰਿਵਾਰ ਦੇ ਨਾਲ ਪਰਿਵਾਰ ਦਾ ਵੀ ਸਨਮਾਨ ਕਰਨਾ ਚਾਹੀਦਾ, ਕਿਉਂਕਿ ਸੰਘਰਸ਼ ਜਦੋਂ ਸ਼ੁਰੂ ਹੁੰਦਾ ਉਦੋਂ ਇੱਕ ਬੰਦੇ ਦਾ ਨਹੀਂ ਹੁੰਦਾ ਕੰਮ, ਕਦਮ ਇੱਕ ਬੰਦਾ ਚੁੱਕਦਾ, ਪਰ ਪਰਿਵਾਰ ਪੂਰਾ ਨਾਲ ਸੰਘਰਸ਼ ਕਰਦਾ, ਪੂਰਾ ਪਿਸਦਾ ਆ, ਪੂਰੀ ਤਪੱਸਿਆ ਕਰਦਾ।
ਹੂੰ
ਸਾਰੇ ਪਰਿਵਾਰ ਦਾ ਸਨਮਾਨ ਹੋਣਾ ਚਾਹੀਦਾ ਔਰ ਵੱਧ ਤੋਂ ਵੱਧ ਲੋਕਾਂ ਨੂੰ ਉਹਨਾਂ ਦੇ ਬੱਚਿਆਂ ਦੀ ਜ਼ਿੰਮੇਵਾਰੀ ਚੁੱਕਣੀ ਚੁੱਕਣੀ ਚਾਹੀਦੀ ਆ, ਸਕੂਲਿੰਗ ਫੀਸ ਦੀ, ਮੈਡੀਕਲ ਦੀ, ਆਉਣ ਵਾਲੇ ਭਵਿੱਖ ਦੀ, ਪਰਿਵਾਰ ਦੀ।
ਹੂੰ
ਕਿਉਂਕਿ ਹਾਂ ਇਹ ਗੱਲ ਪੱਕੀ ਆ ਕਿ ਨੌਕਰੀ ਤੇ ਜਾਣੀ ਆ, ਤਨਖਾਹ ਜਿਹੜਾ ਚੱਲਦੀ ਸੀਗੀ ਜਿੱਥੋਂ ਪਰਿਵਾਰ ਨੂੰ ਸਪੋਰਟ ਸੀ ਉਹ ਖਤਮ ਹੋਣੀ ਆ, ਭਾਵੇਂ ਉਹਨਾਂ ਦੇ ਹਸਬੈਂਡ ਦੀ ਵੀ ਨੌਕਰੀ ਜਾ ਸਕਦੀ ਆ, ਕਿਉਂਕਿ ਦੋਵਾਂ ਦੇ ਆਪਸੀ ਰਿਸ਼ਤੇ ਆ, ਸਾਂਝੇ ਆ। ਸਾਡੇ ਫਰਜ਼ ਨਿਭਾਉਣੇ ਜ਼ਰੂਰੀ ਆ, ਕਿਉਂਕਿ ਅਕਸਰ ਕਿਸਾਨ ਇਸ ਤੋਂ ਪਹਿਲਾਂ ਵੀ ਜਦੋਂ ਕੋਈ ਆਪ ਮੁਹਾਰੇ ਇਦਾਂ ਦਾ ਕੋਈ ਕਾਰਜ ਕਰਦਾ ਸੀ ਨਾ, ਤੇ ਸਾਡੀ ਨੌਜਵਾਨੀ, ਸਾਡੇ ਪੰਜਾਬ ਦੇ ਲੋਕ ਨਿਰਾਸ਼ ਹੁੰਦੇ ਸੀ ਵੀ ਸਾਡੇ ਕਿਸਾਨ ਲੀਡਰਾਂ ਨੇ ਸਾਡੀ ਬਾਂਹ ਨਹੀਂ ਫੜੀ। ਇਹੋ ਹੀ ਨਿਰਾਸ਼ਾ ਸਾਡੇ ਸਿੰਗਰਾਂ ਨੇ ਵੀ ਕੀਤੀ ਸੀ, ਪਰ ਅੱਜ ਅਸੀਂ ਉਹ ਗਲਤੀਆਂ ਦੁਹਰਾਉਣੀਆਂ ਨਹੀਂ, ਅਸੀਂ ਆਪ ਮੁਹਾਰੇ ਹੋ ਕੇ ਉਹਨਾਂ ਦੀ ਮਦਦ ਕਰਨੀ ਆ। ਹਰ ਕਿਸਾਨ ਲੀਡਰ ਨੂੰ ਵੀ ਮੈਂ ਕਹਿੰਦਾ ਆ, ਆਪਣੇ ਨਾਲ ਦੇ ਸਾਡੇ ਸਹਿਯੋਗੀਆਂ ਨੂੰ, ਸਾਥੀਆਂ ਨੂੰ ਵੀ ਵੀ ਵੱਧ ਤੋਂ ਵੱਧ ਉਹਨਾਂ ਦੇ ਪਰਿਵਾਰ ਦਾ ਸਾਥ ਦਿਓ, ਫਾਈਨੈਂਸ਼ੀਅਲੀ ਸਪੋਰਟ ਕਰੋ, ਆਉਣ ਦੇ ਭਵਿੱਖ ਉਹਨਾਂ ਦਾ ਸੁਰੱਖਿਅਤ ਸੁਰੱਖਿਅਤ ਕਰੋ, ਤਾਂ ਕਿ ਉਹਨਾਂ ਨੇ ਕੀਤੇ ਕਾਰਜ ਦੇ ਉੱਪਰ ਆਪਣੇ ਮਾਣ ਮਹਿਸੂਸ ਹੋਵੇ ਕਿ ਅਸੀਂ ਕਿਸਾਨਾਂ ਵਾਸਤੇ ਕੁਝ ਕੀਤਾ।
ਏਅਰਪੋਰਟ ਤੇ ਇੱਕਦਮ ਹਾਹਾਕਾਰ ਤਾਂ ਮੱਚੀ ਹੋਏਗੀ ਬੈਂਸ ਸਾਹਿਬ, ਇੱਕਦਮ ਹੈਰਾਨ ਹੋਣਾ, ਕਿਉਂਕਿ ਸੈਲੀਬ੍ਰਿਟੀ ਹੈ, ਇੱਕ ਐਕਟਰੈਸ ਹੈ, ਇੱਕ ਫੇਮਸ ਨਾਮ ਹੈ ਔਰ ਅਚਾਨਕ ਉਹਦੇ ਤੇ ਜੇ ਹਮਲਾ ਹੋ ਗਿਆ ਸੁਰੱਖਿਆ ਕਰਮੀ ਦਾ ਹਮਲਾ ਹੈ, ਲਾਲਾ ਲਾਲਾ ਹਾ ਹਾਹਾਕਾਰ ਤਾਂ ਮੱਚਣੀ ਤੈਅ ਸੀ। ਤੁਹਾਨੂੰ ਕੀ ਲੱਗਦਾ ਕੀ ਭਾਣਾ ਵਾਪਰਿਆ?
ਮੈਂ ਤੇ ਇੱਕ ਗੱਲ ਕਵਾਂਗਾ ਵੀ ਵੇਖੋ, ਇੱਕ ਪਿੰਡ ਦੇ ਵਿੱਚ ਕੋਈ ਮਾੜੇ ਕਰੈਕਟਰ ਦੀ ਬੀਬੀ ਹੋਵੇ ਨਾ, ਤੇ ਉਹਨੂੰ ਅਸੀਂ ਬੜੇ ਹੋਰ ਸ਼ਬਦ ਬੋਲਦੇ ਹਾਂ, ਤੇ ਇੱਥੇ ਅਸੀਂ ਇਹਨਾਂ ਇਹਨੂੰ ਫੇਮਸ ਕਿਉਂ ਕਰ ਰਹੇ ਹਾਂ? ਕੀ ਇਹਦੇ ਕੋਲ ਚਾਰ ਪੈਸੇ ਨੇ, ਇਹਨੂੰ ਟੀਵੀ ਦੇ ਉੱਤੇ ਆਉਂਦੀ ਆ? ਤੇ ਹਾਂ, ਮੈਂ ਇੱਕ ਗੱਲ ਹੋਰ ਕਵਾਂਗਾ ਵੀ ਸੋਚੀਏ, ਵੇਖੋ, ਜਦੋਂ ਆ ਚਪੇੜ ਵੱਜੀ ਹੈ ਏਅਰਪੋਰਟ ਦੇ ਉੱਪਰ, ਤੇ ਉੱਥੋਂ ਦਾ ਮਾਹੌਲ ਕਿੱਦਾਂ ਦਾ ਹੋਊਗਾ, ਲੋਕ ਕੀ ਕਹਿੰਦੇ ਹੋਣਗੇ ਵੀ ਇੱਕ ਸਾਡੇ ਦੇਸ਼ ਦੀ ਐਮਪੀ ਆ, ਇੱਕ ਉਹ ਜਿਹੜੀ ਸਾਡੀ ਫਿਲਮੀ ਸਟਾਰ ਆ, ਜਿਨ੍ਹਾਂ ਦੇ ਮੂੰਹ ਦੇ ਉੱਤੇ ਅੱਜ ਚਪੇੜਾਂ ਵੱਜ ਰਹੀਆਂ ਨੇ। ਤੇ ਇੱਥੇ ਮੈਨੂੰ ਇੱਕ ਗੱਲ ਵੀ ਯਾਦ ਆਉਂਦੀ ਆ, ਜਦੋਂ ਦੀਪ ਸਿੱਧੂ ਜੀ ਨੇ ਇੱਕ ਗੱਲ ਕਹੀ ਸੀਗੀ ਵੀ ਬਿੱਲੀ ਭਾਵੇਂ ਦੁੱਧ ਪੀਜੇ ਨਾ, ਸਾਨੂੰ ਉਹ ਰੜਕਦੀ ਨਹੀਂ, ਜਦੋਂ ਦੁੱਧ ਪੀ ਕੇ ਸਾਡੀ ਅੱਖਾਂ 'ਚ ਸਾਹਮਣੇ ਬਹਿ ਕੇ ਮੁੜ ਕੇ ਉਹ ਬਨੇਰੇ ਦੇ ਉੱਤੇ ਮੁੱਛਾਂ ਨੂੰ ਤਾਂਹ ਠਾਂ ਜਿਹਾ ਕਰਦੀ ਆ ਨਾ, ਜਦੋਂ ਮੁੱਛਾਂ ਨੂੰ ਤਾਜ਼ਾ ਦਿੰਦੀ ਆ, ਫਿਰ ਫਿਰ ਉਹਦਾ ਜਵਾਬ ਦੇਣਾ ਕਿਤੇ ਸਾਡਾ ਜ਼ਰੂਰ ਬਣਦਾ ਆ। ਤੇ ਸੋ ਇੱਥੇ ਇਦਾਂ ਵੀ ਇਦਾਂ ਦਾ ਹੀ ਇੱਕ ਕਿੱਸਾ ਵੀ ਹੋਇਆ। ਤੇ ਮੈਂ ਇੱਕ ਗੱਲ ਹੋਰ ਜੋੜ ਦਿੰਦਾ ਤੇ ਕੰਗਨਾ ਰਣੌਤ ਦਾ ਉੱਥੇ ਕੀ ਪਤਾ ਉਹਨੇ ਕਿਹੜਾ ਇਦਾਂ ਦਾ ਕੋਈ ਐਕਸ਼ਨ ਕੀਤਾ ਜਾਂ ਕੀਤਾ ਬੀਬੀ ਕੁਲਵਿੰਦਰ ਕੌਰ ਨੂੰ ਉਕਸਾ ਦਿੱਤਾ, ਕਿਉਂਕਿ ਇਦਾਂ ਦੇ ਜਿਹੜੇ ਲੋਕ ਨਾ ਮਿਰਚ ਥੋੜੀ ਘੱਟ ਖਾਂਦੇ ਆ। ਅਸੀਂ ਜੱਟ ਵੈੜ ਲੋਕ ਆ, ਅਸੀਂ ਸਬਜ਼ੀ 'ਚ ਮਿਰਚ ਮੁਰਚ ਖਾ ਜਾਂਦੇ ਹਾਂ, ਲੱਗਦੀ ਵੀ ਘੱਟ ਆ। ਇਦਾਂ ਦੇ ਜਿਹੜੇ ਲੋਕ ਆ ਨਾ ਸੈਂਸਿਟਿਵ ਦੇ, ਮਿਰਚ ਵੀ ਥੋੜੀ ਘੱਟ ਖਾਂਦੇ ਆ, ਤੇ ਮਿਰਚ ਅਕਸਰ ਦੋ ਥਾਵਾਂ ਤੇ ਲੱਗਦੀ ਆ। ਤੇ ਇਸ ਵੇਲੇ ਮਿਰਚਾਂ ਲੱਗਣੀਆਂ ਨੇ, ਕਿਉਂਕਿ ਦੇਸ਼ ਦੇ ਵਿੱਚ ਜੋ VOTING ਦੇ ਵਿੱਚ ਫਤਵਾ ਆ, ਇੱਕ ਤੇ ਉੱਥੋਂ ਮਿਰਚਾਂ ਲੱਗ ਰਹੀਆਂ, ਫਿਰ ਇਹਨਾਂ ਨੇ ਕਿਸਾਨਾਂ ਨੇ ਵੀ ਇਹਨਾਂ ਨੂੰ ਢਾਹ ਲਿਆ, ਉੱਥੋਂ ਮਿਰਚਾਂ ਲੱਗ ਰਹੀਆਂ। ਤੇ ਇਹਨੇ ਜਿਹੜੀ ਹੁਣ ਮਿਰਚ ਮੂੰਹ 'ਚ ਪਾਈ ਸੀ ਨਾ, ਇੱਕ ਉਦੋਂ ਮੌਕੇ ਦੇ ਉੱਤੇ ਮੂੰਹ ਨੂੰ ਲੱਗਦੀ ਆ ਤੇ ਸਵੇਰੇ ਕਿਤੇ ਹੋਰ ਲੱਗਦੀ ਆ, ਇਹਨਾਂ ਦੇ ਹੁਣ ਦੂਸਰੀ ਥਾਂ ਤੇ ਮਿਰਚਾਂ ਲੱਗ ਰਹੀਆਂ, ਤਾਂ ਕਰਕੇ ਇਹ ਸਾਰੀਆਂ ਬਿਆਨਬਾਜ਼ੀਆਂ ਬਾਹਰ ਆ ਰਹੀਆਂ।
ਐਸਜੀਪੀਸੀ ਪ੍ਰਧਾਨ ਐਡਵੋਕੇਟ ਧਾਮੀ, ਸੋ ਉਹਨਾਂ ਨੇ ਵੀ ਸਿਰਫ ਇੰਨੇ ਕੁ ਨਾਲ ਹੀ ਕਹਿ ਕੇ ਗੁਜ਼ਾਰਾ ਕਰ ਲਿਆ ਹੈਗਾ ਕਿ ਕੰਗਨਾ ਰਣੌਤ ਜਿਹੜੀ ਹੈ ਉਹਨੇ ਪੰਜਾਬ ਤੇ ਪੰਜਾਬੀਆਂ ਪ੍ਰਤੀ ਨਫ਼ਰਤ ਭਰੀ ਜਿਹੜੀ ਆਪਣੀ ਟਿੱਪਣੀ ਵਿਖਾਈ, ਆਪਣੀ ਸੋਚ ਜਿਹੜੀ ਹੈ ਉਹ ਦਿਖਾਈ, ਕਹਿੰਦੇ ਦੇਸ਼ ਹਿੱਤ ਨਹੀਂ ਹੈ। ਇਹ ਇੱਕ ਗੱਲ ਕਹੀ ਹੈ ਧਾਮੀ ਸਾਹਿਬ ਨੇ, ਜਾਇਜ਼?
ਜੀ ਦੇਖੋ, ਮੈਂ ਤਾਂ ਕਹਾਂਗਾ ਵੀ ਧਾਮੀ ਸਾਹਿਬ ਦਾ ਠੀਕ ਹੈ, ਇੱਥੇ ਟਿੱਪਣੀ ਕੀਤੀ ਹੈ ਇੱਕ ਸਿੱਖ ਹੋਣ ਦੇ ਨਾਤੇ, ਪਰ ਉਹਨਾਂ ਦਾ ਲੈਵਲ ਬਹੁਤ ਵੱਡਾ, ਇਹਨੂੰ ਤਾਂ ਜਵਾਬ ਦੇਣਾ ਬਣਦਾ ਹੀ ਨਹੀਂ ਕੰਗਨਾ ਰਣੌਤ ਨੂੰ। ਕਿਉਂ ਅਸੀਂ ਕਰੀ ਜਾਂਦੇ ਨਚਾਰ ਆ ਇੱਕ ਤੇ ਸਾਡੀ ਐਸਜੀਪੀਸੀ ਦੇ ਪ੍ਰਧਾਨ ਬਹੁਤ ਵੱਡੀ ਪਾਵਰ ਆ। ਮੈਂ ਠੀਕ ਆ, ਉਹਨਾਂ ਨੇ ਜੋ ਕਹਿ ਤਾ ਆਪਣੇ ਬਿਆਨਾਂ 'ਚ ਠੀਕ ਆ, ਪਰ ਐਸਜੀਪੀਸੀ ਨੂੰ ਐਸਜੀਪੀਸੀ ਨੂੰ ਚਾਹੀਦਾ ਨਹੀਂ ਇਸ ਜਿਹੜੀ ਨਚਾਰ ਬੀਬੀ ਦੇ ਉੱਪਰ ਕੋਈ ਆਪਣੇ ਵਿਚਾਰ ਰੱਖਣ।
ਇਸੇ ਤਰ੍ਹਾਂ ਬਹੁਤ ਸਾਰੇ ਫਿਲਮੀ ਕਲਾਕਾਰ ਨੇ, ਐਮਪੀ ਬਣਦੇ ਨੇ, ਨਾਲ ਫਿਲਮਾਂ ਵੀ ਕਰਦੇ ਨੇ, ਉਹ ਉਹਨਾਂ ਦਾ ਇੱਕ ਵੱਖਰੀ ਰੋਜੀ ਰੋਟੀ ਹੈ, ਕਰਮ ਹੈ ਉਹਨਾਂ ਦੀ, ਕਰਮ ਭੂਮੀ ਹੈ ਉਹ ਵਾਲੀ ਜਿਹੜੀ ਬੰਬੇ ਵਾਲੀ ਹੈ, ਸੋ ਬਾਲੀਵੁੱਡ। ਪਰ ਇੱਥੇ ਤਾਂ ਉਹ ਐਮਪੀ ਵੀ ਨੇ ਨਾ, ਇਹ ਤਾਂ ਦੇਖੀਏ ਆਪਾਂ ਐਮਪੀ ਦੀ ਕੋਈ ਮਰਿਆਦਾ ਹੁੰਦੀ ਹੈ, ਮਾਨ ਸਤਿਕਾਰ ਹੈ।
ਜੀ, ਐਮਪੀ ਦੀ ਮਰਿਆਦਾ ਜ਼ਰੂਰ ਹੁੰਦੀ ਹੈ। ਜੇਕਰ ਐਮਪੀ ਦੀ ਇੱਕ ਇਹ ਵੀ ਨਹੀਂ ਮਰਿਆਦਾ ਹੁੰਦੀ ਵੀ ਉਹ ਐਵੇਂ ਬੇਲਗਾਮ ਹੋ ਕੇ ਆਪਣੇ ਸ਼ਬਦਾਂ ਦੇ ਉੱਤੇ ਕੋਈ ਵੀ ਕੰਟਰੋਲ ਨਾ ਰਵੇ ਤੇ ਬੇਵਜ੍ਹਾ ਹੀ ਬੋਲੀ ਜਾਣ, ਇਹ ਵੀ ਐਮਪੀ ਨੂੰ ਸੋਭਦਾ ਨਹੀਂ। ਤੇ ਜੇਕਰ ਸਿਆਣੇ ਲੀਡਰ ਦੀ ਮੈਂ ਗੱਲ ਕਰਦਾ ਵੀ ਇਸ ਤਰ੍ਹਾਂ ਹੀ ਇੱਕ ਅਰਵਿੰਦ ਕੇਜਰੀਵਾਲ ਜੀ ਨਾਲ ਵੀ ਹੋਇਆ ਸੀਗਾ, ਜਦੋਂ ਦਿੱਲੀ ਦੇ ਮੁੱਖ ਮੰਤਰੀ ਬਣ ਗਏ ਸੀ, ਉਹਨਾਂ ਦੇ ਮੂੰਹ ਦੇ ਉੱਤੇ ਕਾਲੀ ਸ਼ਾਹੀ ਸੁੱਟੀ ਗਈ ਸੀ, ਪਰ ਫਿਰ ਵੀ ਉਹਨਾਂ ਨੇ ਬੜੇ ਸੁਲਝੇ ਤਰੀਕੇ ਨਾਲ ਉਹਨੂੰ ਸਮਝਾਇਆ, ਉਹਦੇ ਘਰ ਗਏ, ਉਹਨੂੰ ਕਾਰਨ ਪੁੱਛਿਆ। ਇਸ ਤਰ੍ਹਾਂ ਹੀ ਸਾਡੇ ਗੁਰਦਾਸਪੁਰ ਵੀ ਵਾਪਰਿਆ ਸੀਗਾ। ਸ਼ਹੀਦ ਭਾਈ ਜਸਪਾਲ ਸਿੰਘ ਦੀ ਸ਼ਹੀਦੀ ਹੁੰਦੀ ਆ, ਸਾਡਾ ਮੌਜੂਦਾ ਜਿਹੜਾ ਐਮ ਐਲ ਏ ਗੁਰਬਚਨ ਸਿੰਘ ਬੱਬੇ ਵਾਲੀ, ਉਹ ਭਾਈ ਜਸਪਾਲ ਸਿੰਘ ਜੀ ਦੇ ਪਿੰਡ ਦੇ ਹੀ ਜਾਂਦਾ ਆ ਤੇ ਉੱਥੇ ਉਹਨਾਂ ਦੀ ਮਾਤਾ ਜੀ ਵੱਲੋਂ ਉਹਨਾਂ ਦੇ ਉੱਤੇ ਛਿੱਤਰ ਵਗਾ ਕੇ ਮਾਰ ਦਿੱਤਾ ਜਾਂਦਾ, ਪਰ ਉਹ ਫਿਰ ਵੀ ਇੱਕ ਲੀਡਰ ਸੁਲਝਿਆ ਸੀ, ਉਹਨੇ ਗੱਲ ਨੂੰ ਹਾਈਲਾਈਟ ਨਹੀਂ ਕੀਤਾ। ਇਹ ਇੱਥੋਂ ਪਤਾ ਲੱਗਦਾ ਹੈ ਕਿ ਨਚਾਰਾਂ ਨੂੰ ਸਿਰਫ ਫੇਮ ਚਾਹੀਦਾ, ਐਮਪੀ ਵਾਲੀ ਸਿਆਣਪ ਅਜੇ ਆਈ ਨਹੀਂ, ਉਹ ਅਜੇ ਸਿੱਖਣੀ ਚਾਹੀਦੀ। ਤਾਂ ਹੀ ਕਰਕੇ ਆਪੇ ਹੀ ਇਹਨਾਂ ਨੇ ਆਪਣਾ ਝੱਗਾ ਚੁੱਕ ਲਿਆ ਤੇ ਅੱਜ ਜਿਹੜੀ ਖੇਹ ਸਿਰ 'ਚ ਪੈਣ ਡਈ ਆ, ਉਹ ਸਾਰੀ ਦੁਨੀਆ ਦੇ ਵਿੱਚ ਸਾਹਮਣੇ।
ਕੰਗਨਾ ਰਣੌਤ ਜੀ ਵੱਲੋਂ ਜਿਹੜੀ ਗੱਲ ਇਹ ਕਹੀ ਗਈ ਹੈ ਕਿ ਪੰਜਾਬ 'ਚ ਅੱਤਵਾਦ ਵੱਧ ਗਿਆ ਤੇ ਵੱਧ ਰਿਹਾ ਤੇ ਇਹਨੂੰ ਹੈਂਡਲ ਕਿੱਦਾਂ ਕਰਾਂਗੇ, ਬੜਾ ਵੱਡਾ ਇਸ਼ਾਰਾ ਕਰ ਦਿੱਤਾ। ਇਹਦੇ ਮਾਇਨੇ ਕੀ ਨੇ? ਕਿਉਂਕਿ ਸੈਂਟਰ ਸਰਕਾਰ ਉਹਨਾਂ ਦੀ ਤੈਅ ਹੋ ਜਾਣੀ ਹੈ, ਬਣ ਰਹੀ ਹੈ, ਪਰ ਸਰਕਾਰ ਬਣਦੀ ਹੈ ਤੇ ਉਹਨਾਂ ਦੀ ਤੁਸੀਂ ਐਮਪੀ ਦੇ ਨਾਲ ਇਹ ਗੱਲ ਹੈ ਤੇ ਐਮਪੀ ਦੇ ਇਹ ਬਿਆਨ ਨੇ, ਇਹਨਾਂ ਬਿਆਨਾਂ ਨੂੰ ਲੈ ਕੇ ਪੰਜਾਬ ਦੇ ਹੁਣ ਜਿਹੜੇ ਸਿੱਖ ਨੌਜਵਾਨ ਨੇ, ਕਿ ਉਹਨਾਂ ਤੇ ਕੋਈ ਖਤਰਾ ਮੰਡਰਾ ਰਿਹਾ?
ਜੀ ਦੇਖੋ, ਪੰਜਾਬ ਨੂੰ ਤੇ ਅੱਗੇ ਵੀ ਇਹ ਕੜਵੇ ਹੱਥੀਂ ਲੈਂਦੇ ਆ, ਪੰਜਾਬ ਨੂੰ ਤੇ ਅੱਗੇ ਕਹਿੰਦੇ ਆ ਵੀ ਹੁਣ ਤੇ ਇਹਨੇ ਕਹਿ ਦਿੱਤਾ ਬੀਬੀ ਮੂਰਖ ਨੇ, ਕੰਗਨਾ ਰਣੌਤ ਤੇ ਕਵਾਂਗਾ ਬੀਬੀ ਮੂਰਖ ਹੀ ਕਵਾਂਗਾ ਇਹਨੂੰ ਮੈਂ। ਤੇ ਜੇਕਰ ਇਹਦੀ ਵਾਕਈ ਸੂਝ-ਬੂਝ ਹੁੰਦੀ ਤੇ ਬਿਆਨ ਦਿੰਦੀ ਨਾ, ਕਿਉਂਕਿ ਇੱਕ ਸੀ I F ਦੇ ਵਿੱਚ ਸਰਕਾਰੀ ਪੋਸਟ ਦੇ ਉੱਪਰ ਇੱਕ ਬੀਬੀ ਜਵਾਨ ਬੈਠੀ ਆ। ਔਰ ਇਸੇ ਤਰ੍ਹਾਂ ਦੇਖੋ ਕਿੰਨੀਆਂ ਦੇਸ਼ ਦੀਆਂ ਜਿਹੜੀਆਂ ਇੱਦਾਂ ਦੀਆਂ ਯੂਨਿਟਾਂ ਨੇ, ਜਿਹੜੇ ਸਾਡੇ ਫੌਜੀ ਭਰਾ ਵੀ ਨੇ, ਉਹ ਵੀ ਸਿੱਖ ਨੇ, ਉਹ ਆਪਣੇ ਦੇਸ਼ ਵਾਸਤੇ ਕੁਰਬਾਨੀ ਦਿੰਦੇ ਆ। ਮੈਂ ਗੱਲ ਸ਼ੁਰੂ ਤੇ ਵੀ ਕਹੀ ਸੀਗੀ, ਜਦੋਂ ਅਸੀਂ ਦੇਸ਼ ਵਾਸਤੇ ਲੜੀਏ ਤੇ ਸ਼ਹੀਦ, ਇਹਨਾਂ ਵਾਸਤੇ ਲੜੀਏ ਤੇ ਫਰਿਸ਼ਤੇ, ਆਪਣੇ ਵਾਸਤੇ ਲੜੀਏ ਤੇ ਖਾਲਿਸਤਾਨੀ। ਜਿਹੜੇ ਸਾਡੇ ਵੱਖ-ਵੱਖ ਦੇਸ਼ ਦੀਆਂ ਹੋਰ ਵੀ ਜਿਹੜੀਆਂ ਆਰਮੀ ਫੋਰਸਿਸ, ਪੁਲਿਸ ਫੋਰਸਿਸ, ਉਹ 'ਚ ਵੀ ਸਾਰੇ ਸਿੱਖ ਜਵਾਨ ਬੈਠੇ, ਉਹਨਾਂ 'ਚ ਕੋਈ ਅੱਤਵਾਦੀ ਨਹੀਂ ਹੈਗਾ। ਜੇ ਅੱਤਵਾਦੀ ਹੈਗਾ ਤੇ ਅਜੇ ਵੀ ਛਾਣਬੀਣ ਕਰ ਲਓ ਇਹਦੇ ਤੇ। ਸਾਡੇ ਜਿਹੜਾ ਇਤਿਹਾਸ ਆ ਉਹਦੇ ਵੱਲ ਤੁਹਾਨੂੰ ਸ਼ੰਕਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਔਰ ਇੱਕ ਗੱਲ ਮੈਂ ਹੋਰ ਵੀ ਕਹਿਣਾ ਚਾਹਾਂਗਾ ਵੀ ਇੱਥੇ ਜਿਹੜੀ ਇੱਕ ਇਨਕੁਆਇਰੀ ਵੀ ਹੋਣੀ ਚਾਹੀਦੀ ਆ ਵੀ ਇੱਕ ਤਰਫਾ ਮਾਮਲਾ ਦਰਜ ਨਹੀਂ ਹੋਣਾ ਚਾਹੀਦਾ। ਉੱਥੋਂ ਦੀ ਸੀਸੀਟੀਵੀ ਫੁਟੇਜ ਆ ਚੁੱਕੀ ਆ, ਉੱਥੋਂ ਦੀ ਰਿਕਾਰਡਿੰਗ ਵੀ ਬਾਹਰ ਆਣੀ ਚਾਹੀਦੀ ਆ, ਨਾਲ ਦੇ ਸਾਥੀਆਂ ਦੇ ਬਿਆਨ ਵੀ ਦਰਜ ਹੋਣੇ ਚਾਹੀਦੇ ਨੇ ਵੀ ਨਾਲ ਦੇ ਸਾਥੀ ਕੀ ਕਹਿੰਦੇ ਆ, ਵੀ ਕੰਗਨਾ ਰਣੌਤ ਗਲਤ ਸੀ ਕਿ ਜਾਂ ਬੀਬੀ ਬਲਵਿੰਦਰ ਕੌਰ ਗਲਤ ਸੀ। ਕੰਗਨਾ ਰਣੌਤ ਵੀ ਗਲਤ ਹੋ ਸਕਦੀ, ਕਿਉਂਕਿ ਇੱਕ ਮੈਂ ਬਿਆਨ ਵੀ ਪੜ੍ਹਿਆ ਉੱਥੋਂ ਦੇ ਨਾਲ ਦੀ ਉਹਨਾਂ ਦੇ ਸਾਥਣ ਦਾ, ਜਿੱਥੇ ਕਿਹਾ ਹੈ ਕਿ ਇਸ ਕੰਗਨਾ ਰਣੌਤ ਨੇ ਉਹਨਾਂ ਨੂੰ ਉਕਸਾਇਆ, ਉਹਨਾਂ ਵਾਸਤੇ ਗਲਤ ਸ਼ਬਦ ਬੋਲੇ ਤੇ ਇਸ ਕਰਕੇ ਇਸ ਜਿਹੜੀ ਆ ਉਹ ਐਕਸ਼ਨ ਹੋਇਆ, ਉਹਦੇ ਮੂੰਹ ਤੇ ਚਪੇੜ ਵੱਜੀ ਆ। ਇਹਦੀ ਪੂਰੀ ਛਾਣਬੀਣ ਹੋਣੀ ਚਾਹੀਦੀ ਆ। ਜੇਕਰ ਇੱਕ ਤਰਫਾ ਇਹਦੇ ਉੱਪਰ ਐਕਸ਼ਨ ਕੀਤਾ ਗਿਆ ਤੇ ਸਾਰੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ, ਧਾਰਮਿਕ ਜਥੇਬੰਦੀਆਂ ਨੂੰ ਇਸ ਪਰਿਵਾਰ ਦੇ ਨਾਲ, ਇਸ ਬੀਬੀ ਦੇ ਨਾਲ ਆ ਕੇ ਖੜ੍ਹ ਜਾਣਾ ਚਾਹੀਦਾ, ਕਿਉਂਕਿ ਹੁਣ ਇਹਨਾਂ ਦੀ ਸਰਕਾਰ ਬਣ ਰਹੀ ਹੈ, ਇਹਨਾਂ ਦੇ ਆਪਣੀ ਚੰਮ ਦੀਆਂ ਚਲਾਣੀਆਂ ਨੇ। ਇਸੇ ਹੰਕਾਰ ਦੇ ਵਿੱਚ ਹੀ ਇਹ ਵੀ ਕੰਮ ਕੀਤਾ ਗਿਆ। ਜਿਸ ਤਰ੍ਹਾਂ ਅੱਗੇ ਇਹਨਾਂ ਦਾ ਹੰਕਾਰ ਅਸੀਂ ਸਿਰੋਂ ਲਾਹਿਆ, ਹੁਣ ਵੀ ਇਹਨਾਂ ਦਾ ਵਿਰੋਧ ਕਰਕੇ ਇਹਨਾਂ ਦੇ ਉਲਟ ਖੜ੍ਹ ਕੇ ਨਿਆਂ ਲੈਣਾ ਆ ਔਰ ਇਸ ਪਰਿਵਾਰ ਦੇ ਨਾਲ ਡਟ ਕੇ ਲੜਾਈ ਲੜਨੀ ਆ।
ਬਹੁਤ ਬਹੁਤ ਸ਼ੁਕਰੀਆ ਇੰਦਰਪਾਲ ਬੈਂਸ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਬੀਕੇਯੂ ਚੜੂਨੀ ਦੇ ਪੰਜਾਬ ਯੂਥ ਪ੍ਰਧਾਨ ਇੰਦਰਪਾਲ ਸਿੰਘ ਬੈਂਸ।
ਧੰਨਵਾਦ।
ਇਹ ਜਿਹੜੀ ਚਪੇੜ ਵੱਜੀ ਹੈ ਕੰਗਨਾ ਰਣੌਤ ਦੇ ਚਪੇੜ, ਇਹਦਾ ਅਸਲ 'ਚ ਜ਼ਿੰਮੇਵਾਰ ਹੈ ਕੌਣ? ਮੌਕੇ ਤੇ ਹੋਇਆ ਕੀ ਹੈ? ਮੌਕੇ ਦੀ ਰਿਕਾਰਡਿੰਗ ਕੁਝ ਕੁ ਸੈਕਿੰਡਾਂ ਦੀ ਹੀ ਬਾਹਰ ਆਈ ਹੈ, ਪਰ ਦਰਅਸਲ ਉਸ ਮੌਕੇ ਵਾਪਰਿਆ ਕੀ, ਪਹਿਲ ਕਦਮੀ ਕਿਹਨੇ ਕੀਤੀ? ਕਿਸਾਨ ਜਥੇਬੰਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਸਖਤ ਫੈਸਲਾ ਲੈ ਸਕਦੀਆਂ ਨੇ। ਫਿਲਹਾਲ ਭਾਵੇਂ ਬੀਬੀ ਕਰਮਜੀਤ ਕੌਰ ਹੋਣਾ ਨੂੰ ਸਸਪੈਂਡ ਕਰ ਦਿੱਤਾ ਗਿਆ, ਅਗਲੀ ਕਾਰਵਾਈ ਉਹਨਾਂ ਤੇ ਗਾਜ਼ ਡਿੱਗ ਸਕਦੀ ਹੈ, ਪਰ ਜੇਕਰ ਸਿੱਖ ਜਥੇਬੰਦੀਆਂ ਦਾ ਜਾਂ ਕਿਸਾਨ ਜਥੇਬੰਦੀਆਂ ਦਾ ਸਟੈਂਡ ਸਪਸ਼ਟ ਹੋ ਜਾਂਦਾ ਹੈ ਤਾਂ ਹੋ ਸਕਦਾ ਉਹਨਾਂ ਦੀ ਨੌਕਰੀ ਦੁਬਾਰਾ ਬਹਾਲ ਹੋ ਜਾਵੇ, ਕਿਉਂਕਿ ਸੱਚਾਈ ਦਰਸ਼ਕਾਂ ਸਾਹਮਣੇ ਆਣੀ ਜ਼ਰੂਰੀ ਹੈ। ਜਿਹੜੇ ਠੱਪਾ ਲਗਾ ਰਹੇ ਨੇ ਪੰਜਾਬ ਤੇ, ਇਹ ਠੱਪੇ ਜਿਹੜੇ ਨੇ ਅੱਤਵਾਦ ਦੇ ਲਗਾਏ ਜਾ ਰਹੇ ਨੇ ਔਰ ਕਹਿ ਰਹੇ ਨੇ ਕਿ ਅੱਤਵਾਦ ਵੱਧ ਰਿਹਾ ਹੈ, ਸਰਟੀਫਿਕੇਟ ਦੇ ਰਹੇ ਨੇ। ਵੇਖੋ, ਸਰਟੀਫਿਕੇਟ ਦੇ ਕੌਣ ਰਿਹਾ? ਇਹ ਲੋਕ ਜਿਹੜੇ ਸਰਟੀਫਿਕੇਟ ਦੇਣ ਵਾਲੇ ਨੇ ਪੰਜਾਬ 'ਚ ਅੱਤਵਾਦ ਵੱਧ ਰਿਹਾ। ਸੋ ਇਹਨਾਂ ਲੋਕਾਂ ਨੂੰ ਵੀ ਜਵਾਬ ਦੇਣਾ ਜ਼ਰੂਰੀ ਹੈ। ਪੰਜਾਬ 'ਚ ਅਮਨ ਸ਼ਾਂਤੀ ਹੈ, ਸਾਰੇ ਪਾਸੇ ਭਾਈਚਾਰਕ ਸਾਂਝ ਹੈ, ਪਰ ਇੱਥੇ ਕਿਤੇ ਨਿੱਜੀ ਗਿਲੇ ਸ਼ਿਕਵੇ ਜਿਹੜੇ ਨੇ ਉਹਨਾਂ ਨੂੰ ਕਦੀ ਵੀ ਅੱਤਵਾਦ ਦੇ ਨਾਲ ਜੋੜਨਾ ਕੋਈ ਕਿਤੇ ਵੀ ਮੁਨਾਸਿਬ ਹੈ ਨਹੀਂ ਹੈ। ਇਹਨਾਂ ਨੂੰ ਹੈਂਡਲ ਕਿੱਦਾਂ ਕਰਨਾ ਹੁਣ ਕਿਸਾਨ ਜਥੇਬੰਦੀਆਂ ਖੁਦ ਜਾਣਦੀਆਂ ਨੇ। ਇਹਦੇ ਨਾਲ ਹੀ ਦਿਓ ਇਜਾਜ਼ਤ ਔਰ ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ N R I today.